ਵੀਰਪਾਲ ਇੱਥੇ ਬੈਠੀ ਆ?
ਹਾਂ ਭਾਬੀ, ਕੰਮ ਜਿਹਾ ਕਰ ਰਹੀ ਸੀਗੀ ਮੈਂ, ਆਨਲਾਈਨ ਕਲਾਸ ਲਾਈ ਸੀ ਅੱਜ।
ਚੱਲ ਵੀਰਪਾਲ, ਤੂੰ ਕੰਮ ਫੇਰ ਕਰੀ, ਪਹਿਲਾਂ ਮੇਰੀ ਗੱਲ ਸੁਣ।
ਕੀ ਹੋ ਗਿਆ? ਤੂੰ ਬੜੀ ਘਬਰਾਈ ਜੇ ਫਿਰਦੀ ਆ ਭਾਬੀ, ਕੀ ਗੱਲ ਹੋ ਗਈ?
ਵੀਰਪਾਲ, ਭੂਆ ਨਾ ਬਾਹਲੀ ਟੈਨਸ਼ਨ ਚ ਆ ਗਈ।
ਕਿਉਂ, ਕਾਹਦੀ ਟੈਨਸ਼ਨ ਹੋ ਗਈ ਉਹਨੂੰ? ਹੁਣ ਤਾਂ ਉਹਨੂੰ ਕਹਿ ਵੀ ਦਿੱਤਾ ਵੀ ਭਾਈ ਰਹਿ ਲੈ ਜਿੰਨਾ ਟਾਈਮ ਰਹਿਣਾਗਾ, ਹੁਣ ਕਾਹਦੀ ਟੈਨਸ਼ਨ ਆ ਉਹਨੂੰ?
ਨਹੀਂ ਵੀਰਪਾਲ, ਵੱਡਾ ਬਾਈ ਨਾ ਸਪਰੇਅ ਪੀਣ ਦੀ ਗੱਲ ਕਰੀ ਜਾਂਦਾ ਗਾ।
ਨਹੀਂ ਭਾਬੀ, ਇਹਨਾਂ ਦੇ ਤਾਂ ਆਹੀ ਕੰਜਰਖਾਨੇ ਰਹਿੰਦੇ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੋਈ ਕਲੇਸ਼ ਤੋਂ ਹੀ ਆਈ ਆ ਇਹ, ਉਹੀ ਸਿਆਪੇ ਆਪਾਂ ਨੂੰ ਪਈ ਜਾਣਗੇ। ਫਿਰ ਹੁਣ ਆਪਾਂ ਕੀ ਕਰੀਏ? ਪੀਂਦਾ ਕੋਈ ਸਪਰੇਅ ਪੀ ਜਾਵੇ, ਇਹਨਾਂ ਦੇ ਤਾਂ ਆਹੀ ਕੰਜਰ ਕਲੇਸ਼ ਰਹੂਗਾ। ਵੀਹ ਸਾਲ ਹੋ ਗਏ ਐਂ ਲੜਦੇ ਦੇ ਲੜਦੇ ਆ। ਭੂਆ ਤਾਂ ਜਿੱਦੇ ਆਉਂਦੀ ਆ ਨਾ, ਇਹਨਾਂ ਹੋਰ ਕੋਈ ਗੱਲ ਨਹੀਂ, ਆਹੀ ਕਲੇਸ਼ ਆ, ਫਲਾਨਾ ਮਰਦਾ ਹੁਣ, ਫਲਾਨਾ ਮਰਦਾ ਹੁਣ, ਨੂੰਹ ਮਰਦੀ ਆ, ਕਦੇ ਨੂੰਹ ਪੇਕੇ ਵਗ ਜਾਂਦੀ ਆ, ਕਦੇ ਮੁੰਡੇ ਮਰਦੇ। ਤਾਂ ਭੈਣੇ ਆਹੀ ਹਾਲ ਆ। ਮੇਰੇ ਤੋਂ ਨੀ ਮੱਥਾ ਵੱਜਦਾ ਇਹਨਾਂ ਨਾਲ, ਜਿਹੜਾ ਕੋਈ ਮਰਦਾ ਮਰਨ ਦੇ।
ਨਾ ਵੀਰਪਾਲ, ਐ ਨਹੀਂ ਬੋਲਦੇ ਹੁੰਦੇ, ਫਿਰ ਵੀ ਤੇਰੀ ਭੂਆ ਦਾ ਮੁੰਡਾ ਗਾ, ਤੂੰ ਐ ਸੋਚ।
ਭਾਬੀ, ਹੁਣ ਆਪਾਂ ਕਿਉਂ ਕਿਸੇ ਦੇ ਘਰ ਦੀ ਟੈਨਸ਼ਨ ਲਈਏ? ਤੂੰ ਤਾਂ ਐਵੇਂ ਵਾਧੂ ਦੀਆਂ ਟੈਨਸ਼ਨਾਂ ਚੱਕੀ ਫਿਰਦੀ ਆ। ਡਰਾਮੇ ਕਰਦੇ ਹੁੰਦੇ ਆ ਇਹ, ਹੋ ਜਾਣਗੇ ਠੀਕ। ਨਾ ਸਪਰੇਅ ਪੀਣ ਨੂੰ ਐਡੀ ਕੀ ਆਫਤ ਆ ਗਈ ਕਿ ਗੋਲੀ ਮਾਰਤੀ ਕਿਸੇ ਨੇ?
ਨਹੀਂ ਵੀਰਪਾਲ, ਜੇ ਸਪਰੇਅ ਸੱਚੀ ਮੁੱਚੀ ਪੀ ਗਿਆ ਫੇਰ ਫਿਰ ਦੁੱਖ ਤਾਂ ਆਪਾਂ ਨੂੰ ਵੀ ਓਨਾ ਹੀ ਆ, ਤੈਨੂੰ ਘੱਟ ਲੱਗੂ ਦੁੱਖ?
ਤੈਨੂੰ ਕੀ ਲੱਗਦਾ ਆ ਭੂਆ ਦੇ ਲੜਨ ਤੇ ਉਹ ਸਪਰੇਅ ਪੀਊਗਾ? ਲੜਾਈ ਕਰਕੇ ਹੀ ਸਪਰੇਅ ਪੀ ਰਿਹਾ ਗਾ ਨਾ ਵੀ ਮਾਂ ਬਾਗੀ ਤੇ ਸਪਰੇਅ ਪੀ ਲਓ।
ਨਹੀਂ ਵੀਰਪਾਲ, ਲੜਾਈ ਨਹੀਂ ਹੈਗੀ ਵੀ ਭੂਆ ਕਹਿੰਦੀ ਨਾ ਕਿ ਟਰੈਕਟਰ ਦੀ ਕਿਸ਼ਤ ਭਰਨੀ ਸੀਗੀ, ਕਿਸ਼ਤ ਭਰਨ ਨੂੰ ਕਿ ਪੈਸੇ ਨਹੀਂ ਹੈਗੇ, ਕਿ ਬੇਇੱਜ਼ਤੀ ਹੋ ਜੂ ਕਿ ਉਹ ਟਰੈਕਟਰ ਲੈ ਜਾਣਗੇ।
ਆਹੀ ਗੱਲ ਹੋਣੀ ਆ। ਕਹਿ ਭਾਈ ਫਿਰ ਅਸੀਂ ਕੀ ਕਰੀਏ, ਭਰ ਦੋ ਕਿਸ਼ਤ। ਨਾ ਲੈਂਦੇ ਉਦੋਂ ਟਰੈਕਟਰ, ਚਾਦਰ ਦੇਖ ਕੇ ਪੈਰ ਪਸਾਰ ਲੈਂਦੇ, ਉਦੋਂ ਜ਼ਰੂਰੀ ਸੀ ਟਰੈਕਟਰ ਲੈਣਾ?
ਕਿਹਾ ਸੀ ਵੀਰਪਾਲ ਮੈਂ ਤਾਂ, ਮੈਂ ਕਿਹਾ ਵੀ ਕਿਸੇ ਨੂੰ ਪੁੱਛ ਕੇ ਹਨਾ ਵੀ ਕਿਸ਼ਤ ਭਰ ਦੋ, ਵੀ ਐਡੀ ਕੀ ਗੱਲ ਆ ਸਪਰੇਅ ਪੀਣ ਵਾਲੀ। ਪਤਾ ਮੈਨੂੰ ਭੂਆ ਕੀ ਕਹਿੰਦੀ ਆ? ਕਹਿੰਦੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਤੂੰ ਹੱਲ ਕਰ ਦੇ। ਹੁਣ
ਹਾਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜੇ ਉਹ ਘੇਣੇ ਪਾਉਂਦੀ ਸੀ ਨਾ ਤੇਰੇ ਕੋਲੇ, ਆ ਗਈ ਸੀ ਗੱਲ ਮੇਰੇ ਦਿਮਾਗ 'ਚ ਵੀ ਪੈਸੇ ਹੀ ਮੰਗਦੀ ਹੋਣੀ ਆ ਉਹ। ਮੇਰੀ ਗੱਲ ਸੁਣ ਲੈ, ਕੁਛ ਗੱਲ ਹੁੰਦੀ ਆ, ਕੁਛ ਭੂਆ ਵਧਾ ਲੈਂਦੀ ਆ। ਨ- ਕੋਈ ਸਪਰੇਅ ਨਹੀਂ ਪੀਂਦਾ, ਕੋਈ ਨਹੀਂ ਮਰਦਾ। ਇਹਨਾਂ ਨੇ ਜਦੋਂ ਕੋਈ ਪੈਸਾ ਧੇਲਾ ਚਾਹੀਦਾ ਹੁੰਦਾ ਨਾ, ਭੂਆ ਬਹਾਨੇ ਨਾਲ ਇੱਥੇ ਆ ਜਾਂਦੀ ਆ, ਮੈਂ ਤਾਂ ਲੜ ਕੇ ਆਈ ਆ, ਮੇਰੀਆਂ ਤਾਂ ਨੂੰਹਾਂ ਨੇ ਕੱਢਤਾ। ਫਿਰ ਭਾਈ ਇਹਨੂੰ ਮਗਰ ਫੋਨ ਆ ਜਾਂਦਾ ਗਾ ਵੀ ਪੈਸੇ ਚਾਹੀਦੇ। ਡਰਾਮੇ ਕਰਦੇ ਆ, ਕੋਈ ਪੈਸੇ ਦੀ ਲੋੜ ਨਹੀਂ, ਕੋਈ ਕੁਛ ਨਹੀਂ ਹੈਗਾ। ਬਾਕੀ ਜੇ ਲੋੜ ਵੀ ਹੈਗੀ ਆ ਨਾ, ਅਗਲਾ ਆਪੇ ਕਿਤੋਂ ਮਰਜ਼ੀ ਹੱਲ ਕਰੇ।
ਨਹੀਂ ਵੀਰਪਾਲ, ਗੱਲ ਤਾਂ ਹੋ ਗਈ, ਭੂਆ ਤਾਂ ਇੰਨਾ ਰੋਂਦੀ ਸੀ ਨਾ, ਮੈਂ ਤਾਂ ਰੋਂਦੀ ਦੇਖੀ ਨਹੀਂ ਜਾਂਦੀ ਸੀਗੀ।
ਓਹੋ ਭਾਬੀ, ਕੀ ਪਹਿਲੀ ਵਾਰ ਰੋਂਦੀ ਆ? ਐਂ ਰੋਂਦੀ ਆ। ਹਜੇ ਨਾ ਤੈਨੂੰ ਵਿਚਲੀਆਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ, ਮੈਂ ਦੱਸ ਵੀ ਨਹੀਂ ਸਕਦੀ। ਮੈਨੂੰ ਆਇਆ ਵੀ ਚੱਲ ਕਾਹਨੂੰ ਕਿਸੇ ਦਾ ਪਰਦਾ ਚੱਕਣਾ ਗਾ, ਤੂੰ ਰਹਿਣ ਦੇ, ਆਪਦਾ ਕੰਮ ਕਰਿਆ ਕਰ, ਸ਼ਾਂਤ ਰਿਹਾ ਕਰ। ਕਿਉਂ ਤੂੰ ਇਹਦੀਆਂ ਗੱਲਾਂ ਸੁਣ ਸੁਣ ਕੇ ਦਿਮਾਗ ਤੇ ਬੋਝ ਪਾਇਆਗਾ? ਨਾਲੇ ਪੈਸੇ ਪੂਸਿਆਂ ਦਾ ਦੇ ਦੀ ਜਵਾਬ ਕਿ ਭਾਈ ਸਾਡੇ ਕੋਲੇ ਹੈ ਨਹੀਂ, ਇੱਥੇ ਝਾੜਾਂ ਨਾਲ ਨਹੀਂ ਲੱਗਦੇ ਪੈਸੇ।
ਕੋਈ ਨਾ ਵੀਰਪਾਲ, ਭੂਆ ਐਂ ਕਹਿੰਦੀ ਆ, ਕਹਿੰਦੀ ਚਾਰ ਕੁ ਦਿਨਾਂ ਦੀ ਗੱਲ ਆ, ਕਹਿੰਦੀ ਫਿਰ ਮੈਂ ਮੋੜ ਦੂੰਗੀ। ਕਹਿੰਦੀ ਜਿਹੜਿਆਂ ਨੂੰ ਅਸੀਂ ਬਾਂਹ ਠੇਕੇ ਤੇ ਲਾਇਆ ਸੀ, ਕਹਿੰਦੀ ਉਹ ਦੇ ਦੇਣਗੇ। ਮੈਂ ਤਾਂ ਕਹਿੰਦੀ ਹਾਂ ਕਿ ਤੇਰੇ ਬਾਈ ਵੀਰੇ ਨਾਲ ਗੱਲ ਕਰਕੇ ਆਪਾਂ ਦੇ ਦਿੰਦੇ ਹਾਂ।
ਭਾਬੀ ਤੇਰਾ ਦਿਮਾਗ ਤਾਂ ਠੀਕ ਆ? ਆ ਜਿਹੜੇ ਚਾਰ ਦਿਨਾਂ ਨੂੰ ਦੇਣਗੇ ਹੁਣੀ ਦੇ ਦੇਣ ਉਹ ਪੈਸੇ ਫਿਰ। ਨਾਲੇ ਇਹਨਾਂ ਨੂੰ ਲੋੜ ਆ, ਕਿਸੇ ਤੋਂ ਨਹੀਂ ਲੈਣੇ ਪੈਸੇ, ਸਾਰੇ ਇਹਦੇ ਝੂਠ ਆ, ਤੂੰ ਰਹਿਣ ਦੇ, ਕੋਈ ਲੋੜ ਨਹੀਂ ਬਾਈ ਨਾਲ ਗੱਲ ਕਰਨ ਦੀ। ਨਾਲੇ ਬਾਈ ਨੂੰ ਪਤਾ ਹੀ ਆ, ਸਾਨੂੰ ਇਹਨਾਂ ਦੀ ਕਰਤੂਤ ਦਾ ਪਤਾ ਗਾ, ਬਾਈ ਕਦੇ ਵੀ ਨਹੀਂ ਇਹਨੂੰ ਪੈਸੇ ਦਿੰਦਾ। ਚਾਚੇ ਕੇ ਤਾਂ ਪਹਿਲਾਂ ਇਹਨਾਂ ਤੋਂ ਮੋੜੇ ਨਹੀਂ ਗਏ।
ਚੱਲ ਕੋਈ ਨਾ ਵੀਰਪਾਲ, ਤੂੰ ਕਹਿ ਦੇ ਆਪਦੇ ਬਾਈ ਨੂੰ ਕੀ ਆ, ਚਾਰ ਦਿਨਾਂ ਦੀ ਗੱਲ ਆ, ਚੱਲ ਹਨਾ ਉਹ ਤਰੀਕ ਤੇ ਭਰਾਉਂਦੇ ਹੁੰਦੇ ਹੈਗੇ, ਚੱਲ ਨਹੀਂ ਬਣੇ ਮੌਕੇ ਤੇ ਫੇਰ ਕੀ ਹੁੰਦਾ ਗਾ।
ਭਾਬੀ ਤੂੰ ਨਾ ਐਵੇਂ ਆ- ਭੂਆ ਕਾ ਕਲੇਸ਼ ਆਪਣੇ ਘਰ ਚ ਨਾ ਲੈ ਕੇ ਆ। ਆਪਾਂ ਪੈਸੇ ਦੇ ਤੇ ਨਾ ਜੇ ਭੂਆ ਦੇ ਮਗਰ ਲੱਗ ਕੇ ਇਹਨਾਂ ਨੇ ਨਹੀਂ ਮੋੜਨੇ, ਚਾਹੇ ਤੂੰ ਨਾ ਲਿਖਾ ਲਾ ਮੇਰੇ ਤੋਂ ਇਹ ਗੱਲ, ਇਹ ਪੈਸੇ ਨਹੀਂ ਮੋੜਦੇ। ਪਹਿਲਾਂ ਆਹ ਚਾਚੇ ਕਹਿ ਤੋਂ ਪੈਸੇ ਲਏ ਆ, ਫਰਕ ਕਿਉਂ ਪਿਆ? ਭੂਆ ਕਹੇ ਤਾਂ ਦਿੰਦੇ ਆ ਮੇਰੇ ਆਉਂਦੇ ਨਹੀਂ ਤਿਉਹਾਰ ਤੇ, ਮੇਰੇ ਨਾਲ ਵਰਤਦੇ ਨਹੀਂ। ਬਈ ਅਗਲਾ ਕਿਉਂ ਵਰਤੇ? ਇਹਨੂੰ ਮੱਝ ਦਵਾਈ ਸੀ, ਪੰਜਾਹ ਹਜ਼ਾਰ ਰੁਪਇਆ ਖਾ ਗਏ ਇਹ, ਇਹਨਾਂ ਨੇ ਮੋੜਿਆ ਨਹੀਂ ਮੁੜ ਕੇ। ਅਗਲਾ ਕਿਉਂ ਵਰਤੇ ਬਈ? ਕਿਸੇ ਦੇ ਕਿਹੜਾ ਝਾੜਾਂ ਨਾਲ ਪੈਸੇ ਲੱਗਦੇ ਆ ਵੀ ਅਗਲਾ ਤੋੜ ਤੋੜ ਦੇਈ ਜਾਵੇ ਇਹਨਾਂ ਨੂੰ।
ਹੁਣ ਤਾਂ ਵੀਰਪਾਲ ਕੇਰਾ ਤਾਂ ਮੈਂ ਜਵਾਬ ਦਿੱਤਾ ਸੀ, ਮੈਨੂੰ ਕਹਿੰਦੀ ਤੇਰੇ ਕੋਲ ਹੈਗੇ ਨੇ, ਮੈਥੋਂ ਕਿਹਾ ਗਿਆ। ਮੈਂ ਕਿਹਾ ਹਾਂ ਭੂਆ ਪੈਸੇ ਤਾਂ ਘਰੇ ਪਏ ਨੇਗੇ, ਮੈਂ ਕਿਹਾ ਮੈਂ ਜੀਤ ਨੂੰ ਪੁੱਛ ਕੇ ਦੇਊਂ, ਹੁਣ ਮੈਂ ਉਹਨੂੰ ਜਵਾਬ ਕਿਵੇਂ ਦੇਵਾਂ।
ਬੂ ਮੈਂ ਮਰ ਜਾ। ਕੋਈ ਨਹੀਂ, ਤੂੰ ਕਹਿ ਮੈਂ ਪੁੱਛਿਆ ਸੀ ਜੀਤ ਤੋਂ, ਉਹ ਕਹਿੰਦਾ ਪੈਸਿਆਂ ਦੀ ਲੋੜ ਆ, ਅਸੀਂ ਤਾਂ ਆਪ ਕਹਿ ਦੇਣੇ ਆੜਤ ਗਏ ਦੇ। ਐਂ ਕਹਦੇ ਕਹਿ ਪਿਛਲੇ ਗੇੜੇ ਅਸੀਂ ਫੜੇ ਸੀ, ਸਾਨੂੰ ਲੋੜ ਸੀ ਤੇ ਘਰ ਜੇ ਪਾਉਣ ਵੇਲੇ ਲਈ ਸੀਗੇ, ਅਸੀਂ ਮੋੜਨੇ ਆ ਉਹਦੇ। ਐਂ ਕਹਦੇ ਬਸ। ਤੂੰ ਕਿਉਂ ਟੈਨਸ਼ਨ ਲਈ ਆ? ਤੂੰ ਜਵਾਬ ਦੇ ਦੇ, ਤੂੰ ਕੁਛ ਲੈ ਕੇ ਖਾਣਾ ਕਿਸੇ ਤੋਂ? ਤੇਰੇ ਵੱਲ ਤਾਂ ਜਮੀ ਹੱਦ ਆ।
ਵੀਰਪਾਲ ਲੈ ਕੇ ਦੀ ਗੱਲ ਨਹੀਂ ਹੈਗੀ, ਮੈਨੂੰ ਆਇਆ ਨਾ ਚੱਲ ਜੇ ਉਹ ਔਖੀ ਹੈ, ਜੇ ਆਪਾਂ ਉਹਦੀ ਮਦਦ ਕਰ ਦਾਂਗੇ ਫੇਰ ਕੀ ਹੁੰਦਾ, ਚਾਰ ਦਿਨਾਂ ਦੀ ਗੱਲ ਸੀਗੀ।
ਭਾਬੀ ਮੈਨੂੰ ਨਹੀਂ ਪਤਾ, ਨਾਲੇ ਜੇ ਤੂੰ ਮੇਰੀ ਗੱਲ ਹੀ ਨਹੀਂ ਮੰਨਣੀ ਫਿਰ ਮੇਰੇ ਕੋਲੇ ਰਾਏ ਕਿਉਂ ਲੈਣ ਆਈ ਆ ਮੇਰੇ ਤੋਂ? ਐਂ ਕਿਉਂ ਕਹਿੰਦੀ ਆ ਵੀ ਮੈਂ ਕੀ ਕਰਾਂ? ਮੇਰੀ ਗੱਲ ਸੁਣ ਲੈ ਭਾਬੀ, ਕੋਈ ਫਾਇਦਾ ਨਹੀਂ ਹੈਗਾ, ਚੁੱਪ ਕਰਕੇ ਦੇ ਦੇ ਜਵਾਬ, ਟੈਨਸ਼ਨ ਫ੍ਰੀ ਹੋ ਜਾ, ਆਪਦਾ ਕੰਮ ਕੁੰਮ ਕਰ ਲੈ। ਕੋਈ ਲੋੜ ਨਹੀਂ ਇਹਦੀਆਂ ਗੱਲਾਂ ਸੁਣ ਕੇ ਦਿਮਾਗ ਤੇ ਬੋਝ ਪਾਉਣ ਦੀ।
ਚੱਲ ਦੇਖਦੀ ਹਾਂ।
ਨਾਲੇ ਬਾਈ ਨਾਲ ਨਾ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ, ਇਹਨੂੰ ਉਹੀ ਕਹਿ ਦੇ, ਸੁਣਦੀ ਵੀ ਨਾ ਹੋਵੇ ਇੱਥੇ, ਉਹੀ ਕਹਿ ਦੇ ਕਿ ਮੈਂ ਕਰੀ ਸੀ ਗੱਲ ਜੀਤ ਨਾਲ, ਉਹ ਕਹਿੰਦਾ ਦੋ ਤਿੰਨ ਦਿਨਾਂ ਨੂੰ ਅਸੀਂ ਦੇਵਾਂਗੇ। ਜੇ ਤਾਂ ਇਹਨੇ ਐ ਕਹਿਤਾ ਵੀ ਹਾਂ ਪੁੱਤ ਦੋ ਤਿੰਨ ਦਿਨਾਂ ਨੂੰ ਦੇ ਦਿਓ, ਫਿਰ ਤੂੰ ਆਪ ਹੀ ਦਿਮਾਗ ਲਾ ਲਈ ਵੀ ਜੇ ਇਹਨੂੰ ਜਿਹੜੇ ਠੇਕਾ ਕਹਿੰਦੀ ਇਹ ਜੇ ਦੋ ਤਿੰਨ ਦਿਨਾਂ ਨੂੰ ਮਿਲਦਾ ਹੋਇਆ ਇਹਨੂੰ ਸੱਚੀ, ਫਿਰ ਤਾਂ ਇਹ ਆਪ ਹੀ ਕਹਿ ਦੂ ਵੀ ਨਾ ਨਾ ਪੁੱਤ ਮੈਨੂੰ ਉੱਥੋਂ ਹੀ ਮਿਲ ਜਾਣਗੇ। ਜੇ ਨਾ ਮਿਲਦਾ ਹੋਇਆ ਨਾ ਫਿਰ ਇਹ ਮੰਨ ਜੂ ਵੀ ਦੋ ਤਿੰਨ ਦਿਨਾਂ ਨੂੰ ਦੇ ਦਿਓ। ਇਹਨਾਂ ਨੇ ਖਾਣ ਬਣਾ ਰੱਖਿਆ ਗਾ, ਹੋਰ ਕੋਈ ਕੰਮ ਨਹੀਂ। ਜਦੋਂ ਇਹ ਇੱਥੇ ਆ ਜਾਂਦੀ ਆ ਨਾ, ਇਹਦੇ ਮੁੰਡਿਆਂ ਨੂੰ ਪਤਾ ਗਾ ਵੀ ਮੇਰੀ ਮਾਂ ਨੂੰ ਕੋਈ ਨਾ ਕੋਈ ਧਮਕੀ ਦੇਵਾਂਗੇ ਤੇ ਉੱਥੋਂ ਪੈਸੇ ਲੈ ਕੇ ਮੁੜੂਗੀ। ਪਹਿਲਾਂ ਨਾ ਸਾਰਾ ਘਰ ਇਹਨੂੰ ਹੀ ਖਵਾਇਆ ਗਾ ਮੰਮੀ ਹੁਣਾਂ ਨੇ। ਆ ਬਾਈ ਨੇ ਜਿਹੜਾ ਮਾੜਾ ਮੋਟਾ ਕੁਛ ਬਣਾਇਆ ਗਾ ਨਾ, ਜੇ ਦੋ ਰੁਪਏ ਹੈਗੇ ਆਪਦੇ ਸਾਂਭ ਲਓ।
ਹੁਣ ਤਾਂ ਵੀਰਪਾਲ ਭੂਆ ਨੇ ਮੈਨੂੰ ਆਖਿਆ ਸੀ, ਕਹਿੰਦੀ ਵੀ ਜੀਤ ਕੋਲੇ ਗੱਲ ਨਾ ਕਰੀ। ਚੱਲ ਫਿਰ ਮੈਂ ਦੇਖਦੀ ਹਾਂ ਭੂਆ ਨੂੰ ਕਿਵੇਂ ਜੇ ਜਵਾਬ ਦੇਵਾਂ ਜਾ ਕੇ?
ਅੱਛਾ, ਕਹਿੰਦੀ ਪੈਸੇ ਵੀ ਦੇ ਦੇ ਤੇ ਜੀਤ ਕੋਲੇ ਵੀ ਨਾ ਗੱਲ ਕਰੀ। ਇਹਨੂੰ ਤਾਂ ਐ ਆ ਵੀ ਪੈਸਿਆਂ ਦੀ ਗੱਲ ਲੁਕੀ ਤਾਂ ਰਹਿਣੀ ਨਹੀਂ, ਵੀ ਆਪੇ ਇਹਦੇ ਤੋਂ ਮੰਗਣਗੇ। ਨਾਲੇ ਮੇਰੀ ਗੱਲ ਸੁਣ ਲੈ ਭਾਬੀ, ਜੇ ਤੂੰ ਭੂਆ ਨੂੰ ਪੈਸੇ ਦੇ ਤੇ ਨਾ ਤੇ ਵੀਰੇ ਨੂੰ ਲੋੜ ਪੈ ਗਈ, ਜੇ ਉਹਨੇ ਮੰਗ ਲਏ, ਉਹ ਸੋਚੂਗਾ ਵੀ ਪਤਾ ਨਹੀਂ ਆਪਦੇ ਪੇਕਿਆਂ ਨੂੰ ਦੇ ਤੇ। ਤੇ ਜੇ ਤੂੰ ਦੱਸੇਂਗੀ ਨਾ ਬਾਅਦ ਚ ਵੀ ਮੈਂ ਭੂਆ ਨੂੰ ਦਿੱਤੇ ਆ, ਬਾਈ ਨੇ ਯਕੀਨ ਨਹੀਂ ਕਰਨਾ। ਉਹ ਸੋਚੂਗਾ ਆਪਦੇ ਪੇਕਿਆਂ ਨੂੰ ਦੇ ਕੇ ਤੇ ਮੇਰੀ ਭੂਆ ਤੇ ਇਲਜ਼ਾਮ ਲਾਉਂਦੀ ਆ। ਨਾਲੇ ਭੂਆ ਨੇ ਤਾਂ ਸਿੱਧਾ ਹੀ ਕਹਿ ਦੇਣਾ ਉਹਨੂੰ ਵੀ ਮੈਂ ਤਾਂ ਪੈਸੇ ਲਏ ਨਹੀਂ, ਮਰੇ ਮੁੱਕਰੇ ਦਾ ਤਾਂ ਆਪਾਂ ਕੁਝ ਕਰ ਨਹੀਂ ਸਕਦੇ। ਫਿਰ ਤੂੰ ਕੀ ਕਰੇਂਗੀ ਜੇ ਇਹ ਮੁੱਕਰ ਗਈ ਬਾਈ ਸਾਹਮਣੇ?
ਫੇਰ ਵੀਰਪਾਲ ਹੁਣ ਮੈਂ ਤਾਂ ਵਿਚਾਲੇ ਫਸ ਗਈ, ਜੇ ਜਵਾਬ ਦਿੰਦੀ ਹਾਂ ਤਾਂ ਵੀ ਫਸ ਗਈ, ਜੇ ਨਾ ਦਿੰਦੀ ਤਾਂ ਵੀ ਨਹੀਂ।
ਭਾਬੀ ਤੂੰ ਕਿਸੇ ਦਾ ਕਲੇਸ਼ ਆਪਦੇ ਘਰ ਚ ਕਾਹਤੋਂ ਲੈ ਕੇ ਆਉਣੀ ਆ?
ਵੀਰਪਾਲ ਗੱਲ ਕਲੇਸ਼ ਦੀ ਨਹੀਂ ਹੈਗੀ, ਮੈਨੂੰ ਤਾਂ ਐਂ ਸੀਗਾ ਵੀ ਕੀ ਹੈ ਕਿਤੇ ਸੱਚੀ ਨਾ ਵੀ ਮੁੰਡਾ ਉਹ ਸਪਰੇਅ ਪੀਂਦਾ ਹੋਵੇ, ਹੁਣ ਮੈਨੂੰ ਕਿਹੜਾ ਇਹਨਾਂ ਦਾ ਭੇਤ ਹੈਗਾ ਇੰਨਾ।
ਬਸ ਫਿਰ ਮੈਨੂੰ ਤਾਂ ਭੇਤ ਆ ਨਾ, ਤੈਨੂੰ ਮੈਂ ਜਿਵੇਂ ਕਹਿੰਦੀ ਆ ਨਾ ਉਵੇਂ ਕਰੀ ਜਾ, ਜਾ ਕੰਮ ਕੁੰਮ ਕਰ ਲੱਭਦਾ, ਐਵੇਂ ਨਾ ਟੈਨਸ਼ਨ ਲੈ ਵਾਲੀ।
ਚਲ ਐਂ ਤਾਂ ਮੈਂ ਕੰਮ ਕਰਦੀ ਐ, ਤਾਂ ਐਡੀ ਕਮਲੀ ਮੈਂ ਵੀ ਨਹੀਂ ਵੀ ਤੇਰੇ ਵੀਰੇ ਤੋਂ ਬਿਨਾਂ ਪੁੱਛੇ ਪੈਸੇ ਦੇਊਂਗੀ। ਚਲ ਮੈਂ ਤੇਰਾ ਕੰਮ ਦੇਖ ਲਾਂ, ਫਿਰ ਕਰਦੀ ਹਾਂ ਕੋਈ ਗੱਲ।
ਹੋਰ ਬਸ ਤੂੰ ਉਹਦੇ ਕੋਲੇ ਖੜਿਆ ਹੀ ਨਾ ਕਰ ਵਾਲਾ।
ਠੀਕ ਹੈ।
ਲੈ ਮੈਨੂੰ ਤਾਂ ਨਾ ਪਹਿਲਾਂ ਹੀ ਸ਼ੱਕ ਸੀ ਵੀ ਭੂਆ ਆਈ ਆ ਨਾ ਜਿਹੜੀ ਇੱਥੇ, ਕੋਈ ਨਾ ਕਿਸੇ ਨਾ ਕਿਸੇ ਚਾਲ ਨਾਲ ਹੀ ਆਈ ਆ, ਕੁਛ ਨਾ ਕੁਛ ਤਾਂ ਕਰੂਗੀ ਇਹ। ਆਉਣ ਸਾਰ ਹੀ ਪੈਸੇ ਮੰਗ ਲਏ, ਜਮਾਂ ਹੀ ਸ਼ਰਮ ਨਹੀਂ ਮੰਨਦੀ। ਲੋਕਾਂ ਨੂੰ ਤਾਂ ਪੈਸੇ ਮੰਗਦਿਆਂ ਨੂੰ ਤਾਂ ਸ਼ਰਮ ਆਉਂਦੀ ਕੋਈ ਨਹੀਂ, ਆਪ ਨੂੰ ਐ ਲੱਗਦਾ ਵੀ ਕਿਸੇ ਤੋਂ ਦਸ ਪੰਜ ਵੀ ਨਾ ਮੰਗਣੇ ਪੈਣ। ਨਾਲੇ ਆਪ ਤਾਂ ਕਦੇ ਇਹ ਕੰਮ ਨਹੀਂ ਆਈ ਕਿਸੇ ਦੇ। ਇਹਦੇ ਨਾਲ ਤਾਂ ਨਾ ਮੈਂ ਗੱਲ ਕਰਦੀ ਆ ਭੂਆ ਜੀ ਨਾਲ ਤਾਂ, ਕੀ ਡਰਾਮੇ ਫੜੇ ਆ ਇਹਨੇ।
ਹਾਂ ਝਾਕਦੀ ਆਂ ਵੀਰਪਾਲ, ਕਿਵੇਂ ਆ?
ਕਿਉਂ ਭੂਆ ਝਾਕ ਵੀ ਨਹੀਂ ਸਕਦੀ ਨਾ? ਜੇ ਮੈਂ ਤੇਰੇ ਕਨੀ ਝਾਕ ਲਈ ਤੇ ਮੈਂ ਕਿਹੜਾ ਤੇਰੇ ਤੋਂ ਕੁਛ ਮੰਗੀ ਜਾਨੀ ਆ? ਮੇਰੀ ਨੀ ਆਦਤ ਹੈਗੀ ਲੋਕਾਂ ਵਾਲੀ ਵੀ ਭਾਈ ਆਹ ਦੇ ਦੋ ਸਾਨੂੰ, ਉਹ ਦੇ ਦੋ ਸਾਨੂੰ, ਮੰਗਤੇ ਬਣੇ ਰਹਿਣ ਦੀ।
ਨਾ ਤੇਰਾ ਮਤਲਬ ਕੀ ਆ?
ਮਤਲਬ ਤਾਂ ਭੂਆ ਮੇਰਾ ਤੂੰ ਸਮਝ ਗਈ ਸਾਰਾ, ਦੱਸਣ ਦੀ ਮੈਨੂੰ ਲੋੜ ਨਹੀਂ, ਪਰ ਚੱਲ ਜੇ ਤੂੰ ਕਹਿਣੀ ਆ ਮੈਂ ਤੈਨੂੰ ਤਾਂ ਵੀ ਦੱਸ ਦਿੰਨੀ ਆ। ਕੀ ਗੱਲ ਹੋ ਗਈ? ਮੈਂ ਸੁਣਿਆ ਤੁਹਾਡੇ ਘਰੇ ਤਾਂ ਕਲੇਸ਼ ਪੈ ਰਿਹਾ, ਤੁਹਾਡੇ ਘਰੇ ਤਾਂ ਮਰਨ ਮਰਾਉਣ ਤੇ ਗੱਲ ਪਹੁੰਚੀ ਪਈ ਆ, ਪੈਸੇ ਚਾਹੀਦੇ ਆ। ਅਜੀਬ ਜੀ ਗੱਲ ਆ ਨਾ ਭੂਆ, ਕਿੰਨੇ ਝੂਠ ਬੋਲਣੇ ਪੈਂਦੇ ਆ ਕਿਸੇ ਤੋਂ ਪੈਸੇ ਲੈਣ ਦੇ ਚੱਕਰ 'ਚ। ਵੀ ਜੇ ਗੱਲ ਮਰਨ ਤੇ ਆ ਗਈ ਤਾਂ ਅਗਲਾ ਮੰਨੂਗਾ ਹੀ ਵੀ ਹਾਂ ਭਾਈ ਪੈਸੇ ਦੇ ਦਾਂਗੇ। ਵੀ ਜੇ ਊਂ ਕੁਛ ਕਹਿੰਦੇ ਆ ਪਤਾ ਨਹੀਂ ਅਗਲਾ ਪੈਸੇ ਦੇਊਗਾ ਕਿ ਨਾ। ਪਰ ਕਦੇ ਇਹ ਗੱਲ ਨਹੀਂ ਤੂੰ ਸੋਚੀ ਵੀ ਤੁਹਾਡੇ ਚੱਕਰ 'ਚ ਕਿਸੇ ਦਾ ਘਰ ਵੀ ਖਰਾਬ ਹੋ ਸਕਦਾ ਗਾ। ਐਂ ਤਾਂ ਤੁਸੀਂ ਕਦੇ ਨਹੀਂ ਸੋਚਦੇ।
ਨਾ ਤੈਨੂੰ ਇਹ ਗੱਲਾਂ ਦੱਸਦਾ ਕੌਣ ਆ?
ਹੂੰ, ਦੱਸਦਾ ਕੌਣ ਭੂਆ ਤੈਨੂੰ? ਐ ਲੱਗ
ਤੈਨੂੰ ਤਾਂ ਮੈਂ ਕੋਈ ਗੱਲ ਹੀ ਨਹੀਂ ਕਹੀ।
ਮੈਨੂੰ ਚਾਹੇ ਤੂੰ ਜਮਾ ਨਹੀਂ ਕਹੀ, ਇਹ ਮੇਰਾ ਘਰ ਆ ਤੇ ਚਾਰ ਚੁਫੇਰੇ ਮੇਰੇ ਕੰਨ ਰਹਿੰਦਾ ਵੀ ਕੌਣ ਕੀ ਗੱਲਾਂ ਕਰਦਾ।
ਅੱਛਾ, ਤੇਰਾ ਘਰ ਹੈ ਤੇ ਮੇਰਾ ਕੁਛ ਨਹੀਂ? ਮੇਰੇ ਵੀ ਭਰਾ ਦਾ ਘਰ ਹੈ ਇਹ।
ਭੂਆ ਤੂੰ ਨਾ ਭੁੱਲਣਾ, ਤੇਰੇ ਭਰਾ ਦਾ ਘਰ ਆ, ਮੈਂ ਮੰਨਦੀ ਆ, ਮੇਰੇ ਵੀ ਪਿਓ ਦਾ ਘਰ ਆ। ਤੇ ਰਹੀ ਗੱਲ ਦੂਜੀ, ਤੁਹਾਡਾ ਵਿਆਹ ਕਰਤਾ, ਤੋਰਤਾ, ਤੂੰ ਬੁੜੀ ਤਾਂ ਹੋਈ ਪਈ ਆ, ਭੂਆ ਆਹ ਗੱਲਾਂ ਕਰਦੀ ਤੂੰ ਚੰਗੀ ਲੱਗਦੀ ਆ?
ਅੱਛਾ, ਕੁੜੀ ਬੇਸ਼ੱਕ ਬੁੜੀ ਹੋ ਜੇ, ਪੇਕਿਆਂ ਦੀ ਆਸ ਤਾਂ ਤਾਂ ਵੀ ਰੱਖਦੀ ਐ।
ਫਿਰ ਇਹੀ ਤਾਂ ਚੱਕਰ ਆ।
ਨਾਲੇ ਤੂੰ ਨਹੀਂ ਰੱਖਿਆ ਕਰੇਂਗੀ?
ਮੈਂ ਐਡੀ ਮਾੜੀ ਤਾਂ ਹੈ ਨਹੀਂ। ਜੇ ਮੇਰੇ ਗਾਹਾਂ ਵਾਲੇ ਕੋਈ ਮੰਗੂਗਾ ਵੀ ਨਾ, ਮੈਂ ਤਾਂ ਸਿੱਧਾ ਕਹਿ ਦੂੰ ਵੀ ਬਿੰਦ ਨੂੰ ਮਰਦੇ ਨਾ ਹੁਣ ਮਰ ਜਾਓ, ਮੈਂ ਨਹੀਂ ਆਪਦੇ ਪੇਕਿਆਂ ਤੋਂ ਕੁਛ ਲੈ ਕੇ ਆਉਂਦੀ, ਕਿਉਂਕਿ ਭਾਈ ਮੈਨੂੰ ਪਤਾ ਗਾ ਵੀ ਮੇਰੇ ਭਰਾ ਨੇ ਨਾ ਬੜੀ ਮਿਹਨਤ ਕਰਕੇ ਬਣਾਇਆ ਸਾਰਾ ਕੁਛ, ਤੇ ਇਹ ਅਸੀਂ ਭੰਗ ਦੇ ਭਾਣੇ ਥੋੜੀ ਜਾਣ ਦੇਣਾਗਾ ਵੀ ਜੇ ਕਿਸੇ ਰਿਸ਼ਤੇਦਾਰੇ ਦੀ ਰਿਸ਼ਤੇਦਾਰ ਦੀ ਕਿਸ਼ਤ ਭਰਨੀ ਆ ਤਾਂ ਰੋ ਲੋ, ਖੇਖਣ ਕਰ ਲੋ, ਮੈਂ ਔਖੀਆਂ, ਦੇ ਦੋ ਪੈਸੇ। ਆਹ ਢੰਗ ਮੈਨੂੰ ਨਹੀਂ ਆਉਂਦੇ।
ਅੱਛਾ, ਨਾ ਤੂੰ ਤਾਂ ਮੈਨੂੰ ਐ ਸੁਣਾਈ ਜਾਂਦੀ ਐ ਜਿਵੇਂ ਮੈਂ ਤੁਹਾਡੇ ਨਾਲ ਬਾਹਲੀ ਵੱਡੀ ਠੱਗੀ ਮਾਰ ਲਈ ਹੋਵੇ।
ਠੱਗੀ ਤਾਂ ਭੂਆ ਤੂੰ ਮਾਰਨ ਨੂੰ ਫਿਰਦੀ ਆ, ਪਰ ਅਫਸੋਸ ਮਾਰਨ ਨਹੀਂ ਦਿੰਦੇ ਠੱਗੀ ਤੈਨੂੰ ਅਸੀਂ, ਸਾਨੂੰ ਸਾਰਾ ਪਤਾ। ਭਾਬੀ ਨਵੀਂ ਨਵੀਂ ਆ, ਚੱਲ ਉਹਨੂੰ ਕੀ ਪਤਾ ਵਿਚਾਰੀ ਦਾ ਕਿਹੜਾ ਵਾਹ ਪਿਆ ਗਾ ਉਹਦਾ, ਹਜੇ ਕਿੰਨੇ ਕੁ ਸਾਲ ਹੋਏ ਉਹਨੂੰ, ਦੋ ਕੁ ਸਾਲ ਹੀ ਹੋਏ ਆ। ਮੈਂ ਤਾਂ ਸ਼ੁਰੂ ਤੋਂ ਹੀ ਜਾਣਦੀ ਆ ਤੁਹਾਨੂੰ, ਮੇਰੇ ਹੁੰਦੇ ਪੈਸੇ ਪੂਸਿਆਂ ਦੀ ਝਾਕ ਤਾਂ ਤੁਸੀਂ ਨਾ ਹੀ ਕਰੋ। ਜਦੋਂ ਭਾਈ ਮੈਂ ਨਾ ਹੋਈ, ਆਪਦੇ ਸਹੁਰੀ ਵਗ ਗਈ, ਫਿਰ ਜਿਵੇਂ ਇਹ ਕਰਨਗੇ ਠੀਕ ਆ, ਮੈਂ ਵਿੱਚ ਨਹੀਂ ਬੋਲਦੀ, ਪਰ ਇਸ ਟਾਈਮ ਤਾਂ ਮੈਂ ਹੈਗੀ ਆ, ਤੇ ਪੈਸੇ ਪੂਸੇ ਨਾ ਸਾਡੇ ਕੋਲੇ ਹੈ ਨਹੀਂਗੇ, ਕਿਸੇ ਹੋਰ ਤੋਂ ਮੰਗ ਲਓ।
ਤੂੰ ਮੇਰੀ ਭਤੀਜੀ ਐ ਤੇ ਭਤੀਜੀ ਬਣ ਕੇ ਰਹਿ, ਵੱਡੀ ਨਾ ਮਾਂ ਬਣਨ ਦੀ ਕੋਸ਼ਿਸ਼ ਨਾ ਕਰ ਮੇਰੇ ਨਾਲ।
ਅੱਛਾ ਅੱਛਾ, ਜੇ ਮੈਂ ਤੈਨੂੰ ਇੱਥੇ ਇਹ ਗੱਲ ਕਹਿ ਦਿੰਦੀ ਵੀ ਹਾਂ ਭੂਆ ਕੋਈ ਨਹੀਂ ਤੁਹਾਨੂੰ ਪੰਜਾਹ ਹਜ਼ਾਰ ਦੀ ਲੋੜ ਆ, ਲੱਖ ਦੇ ਦਿੰਨੇ ਅਸੀਂ, ਫੇਰ ਤਾਂ ਮੈਂ ਤੇਰੀਆਂ ਨਜ਼ਰਾਂ 'ਚ ਬਹੁਤ ਚੰਗੀ ਸੀ, ਫੇਰ ਤਾਂ ਤੂੰ ਮੇਰੇ ਨਾਲ ਸਿਫਤਾਂ ਕਰਦੀ ਵੀ ਚੰਗੀ ਆ।
ਤੇਰੇ ਤੋਂ ਤਾਂ ਮੈਂ ਮੰਗੇ ਹੀ ਨਹੀਂ।
ਮੈਂ ਤਾਂ ਭਾਈ ਮਾੜੀ ਠੀਕ ਆ, ਮੇਰੇ ਤੋਂ ਨਹੀਂ ਮੰਗੇ ਨਾ, ਹੋਰ ਕਿਸੇ ਤੋਂ ਤਾਂ ਮੰਗੇ ਹੀ ਆ, ਭਾਬੀ ਨੂੰ ਤਾਂ ਕਿਹਾ ਹੀ ਆ ਤੂੰ।
ਤੂੰ ਆਪਦੀ ਨਾ ਜ਼ਬਾਨ ਵੱਸ 'ਚ ਰੱਖ, ਮੈਂ ਤੈਨੂੰ ਦੱਸਾਂ।
ਮੇਰੀ ਤਾਂ ਭੂਆ ਜ਼ਬਾਨ ਬੱਸ 'ਚ ਹੀ ਆ, ਮੇਰੀ ਗੱਲ ਸੁਣ ਲਾ, ਆਈ ਆ ਠੀਕ ਆ, ਚਾਰ ਦਿਨ ਲਾ ਚਾਹੇ ਦਸ ਦਿਨ ਲਾ, ਕੋਈ ਗੱਲ ਨਹੀਂ, ਪਰ ਆ ਪੈਸੇ ਪੂਸੇ ਨਾ ਮੰਗ, ਹੈ ਨੀ ਗੇ ਸਾਡੇ ਕੋਲੇ।
ਨਾ ਹੁਣ ਤੈਨੂੰ ਤੂੰ ਸਮਝਾਏਂਗੀ ਮੈਨੂੰ ਵੀ ਮੈਂ ਕਿੰਨੇ ਦਿਨ ਰਹੂੰਗੀ ਇੱਥੇ?
ਮੈਨੂੰ ਤਾਂ ਨਾ ਕੋਈ ਦਿੱਕਤ ਹੀ ਨਹੀਂ, ਚਾਹੇ ਦੋ ਮਹੀਨੇ ਬੈਠੀ ਰਹੇ, ਕਿਉਂਕਿ ਬਚੀਆਂ ਰੋਟੀਆਂ ਤਾਂ ਅਸੀਂ ਕੁੱਤਿਆਂ ਨੂੰ ਵੀ ਪਾ ਹੀ ਦਿੰਨੇ ਆ।
ਬਕਵਾਸ ਨਾ ਕਰ ਮੇਰੇ ਨਾਲ, ਮੈਂ ਤੈਨੂੰ ਦੱਸਾਂ।
ਐਂ ਬਕਵਾਸ ਲੱਗਦੀ ਹੁੰਦੀ ਹੈ। ਨਾਲੇ ਭੂਆ ਮੇਰੀ ਗੱਲ ਸੁਣ ਲੈ, ਤੈਨੂੰ ਐਂ ਲੱਗਦਾ ਹੋਊਗਾ ਵੀ ਜਿਹੜੀਆਂ ਵਹਿਬਤਾਂ ਤੁਸੀਂ ਮੇਰੀ ਮਾਂ ਨਾਲ ਕਰੋਗਾ ਵੀ ਸ਼ਾਇਦ ਮੈਂ ਭੁੱਲ ਗਈ ਹੋਊਂਗੀ। ਦਾਦੀ ਜਿਉਂਦੀ ਸੀ, ਦਾਦੀ ਦੇ ਸਿਰ ਤੇ ਬੜਾ ਤੂੰ ਵੀ ਉਹ ਕਰਦੀ ਹੁੰਦੀ ਸੀ ਵੀ ਮੇਰੀ ਮਾਂ ਬੈਠੀ ਅੜ ਅੜ ਕੇ, ਮੈਂ ਆਹ ਸੂਟ ਲੈਣਾ, ਮੈਂ ਆਹ ਚੀਜ਼ ਲੈਣੀ ਆ, ਨੂੰਹ ਸੱਸ ਨੂੰ ਉਹਨਾਂ ਨੂੰ ਲੜਾਈ ਜਾਂਦੀ ਸੀ। ਉਹੀ ਭੂਆ ਤੂੰ, ਮੈਂ ਨਹੀਂ ਭੁੱਲੀ, ਸਾਰਾ ਕੁਝ ਮੇਰੇ ਯਾਦ ਆ।
ਅੱਛਾ, ਨਾ ਪੇਕਿਆਂ ਤੋਂ ਕੌਣ ਨਹੀਂ ਲੈਂਦਾ ਸੂਟ ਹੈਂ? ਮੇਰੀ ਭਰਜਾਈ ਨਾਲ ਤਾਂ ਮੇਰਾ ਮੋਹ ਪ੍ਰੇਮ ਬਹੁਤ ਜ਼ਿਆਦਾ ਸੀ।
ਪੇਕਿਆਂ ਤੋਂ ਚੀਜ਼
ਹੈਂ, ਤੂੰ ਮੇਰੇ ਨਾਲ ਨਾ ਆ ਕੇ ਮੈਨੂੰ ਸਿਖਾ ਨਾ।
ਆ ਭੂਆ ਤੂੰ ਮੈਨੂੰ ਨਾ ਦੱਸ, ਮੈਨੂੰ ਨਾ ਦੱਸ ਮੋਹ ਪ੍ਰੇਮ ਦਾ, ਇਹ ਗੱਲਾਂ ਨਾ ਤੂੰ ਭਾਬੀ ਕੋਲੇ ਕਰਦੀ ਤਾਂ ਸ਼ਾਇਦ ਉਹ ਮੰਨ ਲੈਂਦੀ, ਮੈਂ ਨਹੀਂ ਮੰਨਦੀ, ਕਿਉਂਕਿ ਮੈਨੂੰ ਤਾਂ ਪਤਾ ਹੈਗਾ ਸਾਰਾ। ਕਿਸੇ ਨਵੇਂ ਬੰਦੇ ਨੂੰ ਦੱਸਿਆ ਕਰੋ ਗੱਲਾਂ ਬਣਾ ਬਣਾ ਕੇ।
ਨਾ ਹੀ ਤਾਂ ਮੈਂ ਤੈਥੋਂ ਪੈਸੇ ਮੰਗੇ ਆ ਤੇ ਨਾ ਹੀ ਮੈਨੂੰ ਸੁਣਾਉਣ ਦੀ ਕੋਸ਼ਿਸ਼ ਕਰ ਤੂੰ, ਸਮਝ ਗਈ?
ਚੱਲ ਕੋਈ ਨਹੀਂ, ਫਿਰ ਜੀ ਤੋਂ ਮੰਗੇ ਆ ਉਹ ਤੋਂ ਕਿਹੜਾ ਫਿਰ ਮਿਲ ਜਾਣਗੇ।
ਕੋਈ ਨਹੀਂ ਫਿਰ।
ਹੂੰ, ਕੋਈ ਨਹੀਂ ਫਿਰ।
ਤੂੰ ਜਵਾਬ ਦਵਾ ਦੀ।
ਨਹੀਂ, ਚਲਾਕ ਤਾਂ ਵੈਸੇ ਭੂਆ ਤੂੰ ਬਾਹਲੀ ਆ। ਦੇਖ ਲਾ ਕੇ ਪੁੱਤ ਮੈਨੂੰ ਪੈਸੇ ਵੀ ਦੇ ਦੇ, ਜੀਤ ਨੂੰ ਵੀ ਨਾ ਦੱਸੀ ਨਾ। ਕੀ ਗੱਲ ਆ? ਤੂੰ ਅਹ ਤੇਰੀ ਕੁੜੀ ਦੇ ਦੂਗੀ ਬਿਨਾਂ ਮੰਗੇ ਪੈਸੇ? ਤੇਰੀ ਨੂੰਹ ਦੇ ਦੂਗੀ ਸਾਨੂੰ ਬਿਨਾਂ ਪੁੱਛੇ ਪੈਸੇ?
ਨਾ ਜੇ ਤੈਨੂੰ ਤੂੰ ਵਿਆਹੀ ਹੋਵੇਂ, ਤੈਨੂੰ ਪੇ- ਅਹ ਸਹੁਰਿਆਂ ਦੇ ਲੋੜ ਪੈ ਗਈ ਹੋਵੇ ਤੇ ਤੂੰ ਆ ਕੇ ਇੱਥੇ ਮੰਗੇ ਤੇ ਤੈਨੂੰ ਤੇਰੇ ਭਤੀਜੇ ਭਤੀਜੀਆਂ ਮੋੜਨ, ਤੈਨੂੰ ਕਿੰਨਾ ਕੁ ਦੁੱਖ ਲੱਗੂਗਾ?
ਹਾਂ। ਨਾ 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 ਨਾ, ਹਾਂ, ਇਹ ਇੱਥੋਂ ਤੱਕ ਗੱਲ ਰੱਖ ਵੀ ਮੈਂ ਮੰਗਾ, ਮੈਂ ਮੰਗੂਗੀ ਤਾਂ ਆਪਦੇ ਭਰਾ ਤੋਂ। ਮੈਂ ਆਪਦੀ ਭਰਜਾਈ ਨੂੰ ਇਹ ਨਹੀਂ ਕਹੂੰਗੀ ਵੀ ਤੂੰ ਦੇ ਦੇ ਮੈਨੂੰ ਪੈਸੇ ਤੇ ਵੀਰੇ ਨੂੰ ਦੱਸੀ ਨਾ। ਇਹ ਗੱਲ ਉਹੀ ਕਹਿੰਦਾ ਹੁੰਦਾ ਜਿਹਨੇ ਮੁੱਕਰਨਾ ਹੋਵੇ, ਵੀ ਬਾਅਦ ਚ ਸਾਰੀ ਗੱਲ ਇਹ ਤੇ ਆ ਜੂਗੀ, ਅਸੀਂ ਕਿਹੜਾ ਪੈਸੇ ਦੇਣੇ ਆ। ਇਹਦਾ ਮਤਲਬ ਤਾਂ ਭੂਆ ਤੁਸੀਂ ਪੈਸੇ ਮੋੜਨੇ ਨਹੀਂ।
ਨਾ। ਨਾ ਅਸੀਂ ਤੈਨੂੰ ਕੋਈ ਚੋਰ ਠੱਗ ਲੱਗਦੇ ਆ?
ਚੋਰ ਠੱਗ ਤਾਂ ਬਹੁਤ ਛੋਟੀ ਚੀਜ਼ ਆ, ਤੁਸੀਂ ਤਾਂ ਉਦੋਂ ਵੀ ਉੱਤੇ ਆ।
ਆ ਗਈ ਮੇਰੇ ਨਾਲ ਲੜਨ ਇੱਥੇ ਬੇਸ਼ਰਮ ਜੀ।
ਉਹ ਭੂਆ ਮੈਨੂੰ ਨਾ ਅੜਨ ਉੜਨ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਨਾ ਵਗ ਜਾ ਇੱਥੋਂ।
ਨਾ ਤੂੰ ਜਾ, ਮੇਰੇ ਭਰਾ ਦਾ ਘਰ ਹੈ, ਮੈਂ ਕਾਹਤੋਂ ਜਾਵਾਂ?
ਮੈਂ ਘਰੋਂ ਜਾਣ ਦੀ ਗੱਲ ਨਹੀਂ ਕਰੀ ਸੀ, ਮੈਂ ਉਹ ਕਿਹਾ ਸੀ ਵੀ ਅੰਦਰ ਅੰਦਰ ਵਗ ਜਾ, ਐਵੇਂ ਨਾ ਮੇਰੇ ਤੋਂ ਹੋਰ ਕੁਝ ਬੋਲਿਆ ਜੂ, ਮੈਂ ਹੀ ਵਗ ਜਾਨੀ ਆ।
ਨਾ ਤੂੰ ਬੂ ਮੈਂ ਮਰ ਜਾ, ਮੈਨੂੰ ਤਾਂ ਐ ਸੀ ਕਿਸੇ ਕੋਲੇ ਨਹੀਂ ਦੱਸਦੀ, ਇਹਨੇ ਤਾਂ ਸਾਰਿਆਂ ਕੋਲੇ ਡੌਂਡੀ ਪਿੱਟਤੀ ਬਹੂ ਜੀ ਨੇ, ਇਹ ਤਾਂ ਸਾਰਿਆਂ ਤੋਂ ਹੀ ਤੇਜ਼ ਹੈਗੀ। ਪੈਸੇ ਤਾਂ ਮੈਂ ਲੈ ਕੇ ਹੀ ਛੱਡੂ, ਮੈਨੂੰ ਵੀ ਸ਼ਿੰਦਰ ਕਹਿੰਦੇ ਆ।
ਲੈ ਸਾਰੇ ਭਾਲਦੇ ਫਿਰਦੇ, ਅੱਧਾ ਫਿਰਦਾ ਸੰਨੀ ਰਲਾਉਣਾ ਹੈ। ਰਲਾ ਲਈ ਸੰਨੀ?
ਹੋਰ ਮੈਂ ਹਾਂ।
ਭੂਆ ਨੂੰ ਮਿਲ ਲਏ ਸੀ ਤੁਸੀਂ?
ਹਾਂ, ਭੂਆ ਟੱਕਰ ਗਈ ਸੀਗੀ, ਭੂਆ ਕੋਲੋਂ ਹੋ ਕੇ ਫੇਰ ਹੀ ਆਇਆ। ਮੈਂ ਕਿਹਾ ਚੱਲ ਸੰਨੀ ਚ ਹੱਥ ਮਾਰ ਕੇ ਫੇਰ ਹੀ ਜਾਵਾਂਗੇ ਇੱਧਰ ਹੁਣ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ,
ਹਾਂ।
ਭੂਆ ਦਾ ਮੁੰਡਾ ਨਾ ਸਪਰੇਅ ਪੀਂਦਾ ਸੀਗਾ।
ਭੂਆ ਕਹਿੰਦੀ ਹੈ?
ਹਾਂ, ਭੂਆ ਰੋਂਦੀ ਸੀਗੀ ਮੇਰੇ ਕੋਲੇ।
ਅੱਛਾ।
ਤੇ ਉਹਨੇ ਕੋਈ ਕਿਸ਼ਤ ਭਰਨੀ ਹੋਊਗੀ ਟਰੈਕਟਰ ਦੀ।
ਫਿਰ ਕਿੱਧਰ ਟਰੈਕਟਰ ਦੀ ਕਿਸ਼ਤ ਭਰਨੀ, ਕਿੱਧਰ ਭੂਆ, ਤੈਨੂੰ ਸਾਡੀ ਭੂਆ ਬਾਰੇ ਤੈਨੂੰ ਪਤਾ ਨਹੀਂ ਹੈਗਾ।
ਉਹ ਤਾਂ ਚੱਲ ਠੀਕ ਆ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਭੂਆ ਐਂ ਕਹਿੰਦੀ ਸੀ, ਕਹਿੰਦੀ ਮੈਨੂੰ ਵੀ ਪੰਜਾਹ ਕੁ ਹਜ਼ਾਰ ਰੁਪਈਆ ਦੇ ਦਿੰਦੇ, ਮੈਂ ਕਿਸ਼ਤ ਭਰਨੀ ਆ, ਮੇਰਾ ਮੁੰਡਾ ਸਪਰੇਅ ਪੀ ਕੇ ਮਰਦਾ। ਮੈਂ ਤੈਨੂੰ ਐਂ ਕਹਿੰਦੀ, ਮੈਂ ਕਿਹਾ ਆਪਾਂ ਦੇ ਦਿੰਦੇ ਆ ਜੀ।
ਨਾ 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 ਨਾ, ਤੈਨੂੰ ਸਾਡੀ ਭੂਆ ਦਾ ਪਤਾ ਨਹੀਂ, ਇਹ ਤਾਂ ਬਾਹਲੀ ਡਰਾਮੇਬਾਜ਼ ਹੈ। ਫਿਰ ਆਪ ਮੈਨੂੰ ਪੀਣੀ ਪਊ ਫਿਰ ਆਪਣਾ ਕਿਹੜਾ ਤੈਨੂੰ ਪਤਾ ਕਿੰਨਾ ਕੁ ਉਹ ਟਾਈਮ ਪਾਸ ਕਰਦੇ ਆ।
ਨਹੀਂ ਨਹੀਂ, ਡਰਾਮੇ ਤਾਂ ਭੂਆ ਕਾਹਨੂੰ ਕਰਦੀ ਆ, ਮੈਂ ਤਾਂ ਨਾ ਫੋਨ ਤੇ ਗੱਲ ਜੀ ਕਰੀ ਜਾਂਦੀ ਸੀ, ਫੋਨ ਤਾਂ ਭੂਆ ਦੇ ਮੁੰਡੇ ਦਾ ਆਇਆ ਹੋਣਾ ਗਾ। ਮੈਂ ਭੂਆ ਰੋਂਦੀ ਤਾਂ ਕਿੰਨਾ ਸੀਗੀ।
ਅਹ ਮੈਂ ਬਥੇਰੇ ਦੇ ਦੇ ਦੇਖੇ ਹੈਗੇ, ਮੁੜ ਕੇ ਪੈਸਾ ਦਿੰਦੇ ਹੀ ਨਹੀਂ ਨਾ। ਜੇ ਇੱਕ ਤਾਂ ਹੁੰਦਾ ਵੀ ਦੇ ਕੇ ਰਿਸ਼ਤੇਦਾਰੀ ਤੋੜਨੀ, ਇਹ ਤਾਂ ਫਿਰ ਤੋੜਦੀ ਵੀ ਨਹੀਂ, ਫੇਰ ਮੰਗਣਾ ਜਾਂਦੀ ਹੈ। ਸਾਡੀ ਭੂਆ ਦਾ ਤੈਨੂੰ ਨਹੀਂ ਪਤਾ, ਤੂੰ ਹਾਮੀ ਨਾ ਭਰੀ, ਕੁਛ ਨਹੀਂ ਹੁੰਦਾ, ਮੈਂ ਆਪੇ ਮੈਂ ਜਾਣਾ, ਮੇਰਾ ਕੰਮ ਜਾਣੇ।
ਚੱਲ ਕੋਈ ਨਾ। ਮੈਂ ਤਾਂ ਉਹਨੂੰ ਐਂ ਕਹਿ ਬੈਠੀ, ਮੈਂ ਕਿਹਾ ਪੈਸੇ ਤਾਂ ਘਰੇ ਪਏ ਨੇ, ਚੱਲ ਦੇ ਦਿੰਨੀ ਹੈਗੀ ਪੁੱਛ ਕੇ ਜੀਤ ਨੂੰ।
ਓਹੋ, ਉਹਨੂੰ ਐ ਕਾਹਨੂੰ ਦੱਸਤਾ, ਉਹ ਹੁਣ ਪਿੱਪਲ ਲੱਗ ਜੂ, ਉਹਨੇ ਜਾਣਾ ਹੀ ਨਹੀਂ ਲੈ ਲੈ ਕੇ ਉਸ ਬਿਨਾਂ।
ਮੈਂ ਤਾਂ ਕਹਿੰਦੀ ਚਾਰ ਦਿਨਾਂ ਦੀ ਗੱਲ ਸੀ, ਚੱਲ ਆਪਾਂ ਦੇ ਦਿੰਦੇ ਹਾਂ, ਫਿਰ ਕੀ ਹੁੰਦਾ। ਕਹਿੰਦੀ ਚਾਰ ਦਿਨਾਂ ਬਾਅਦ, ਕਹਿੰਦੀ ਜੀ ਤੋਂ ਠੇਕੇ ਤੋਂ ਦਿੰਦੇ ਹੋਣਗੇ ਇਹ ਜ਼ਮੀਨ।
ਉਹ ਕਾਹਨੂੰ, ਮੈਂ ਬਥੇਰੇ ਦੇ ਦੇ ਦੇਖੇ, ਮੁੜ ਕੇ ਇੱਕ ਰੁਪਈਆ ਵੀ ਨਹੀਂ ਆਉਂਦਾ। ਅੱਬਾ ਇਹ ਮਹੀਨਾ ਆਉਂਦੀ ਨਹੀਂ, ਦੋ ਮਹੀਨੇ ਆਪਣੇ ਕੋਲੇ, ਉਦੋਂ ਬਾਅਦ ਫੇਰ ਆਜੂ, ਮੈਨੂੰ ਉਹ ਹੋ ਗਿਆ, ਬਾਹ ਹੋ ਗਿਆ, ਘਾਟਾ ਪੈ ਗਿਆ। ਬਥੇਰਾ ਮੈਂ ਕਰ ਕਰ ਦੇਖਿਆ ਹੈਗਾ, ਰਿਸ਼ਤੇਦਾਰੀ ਦੀ ਲਾਜ ਮੈਂ ਪੰਜ ਛੇ ਵਾਰੀ ਰੱਖ ਕੇ ਦੇਖ ਲਈ।
ਫਿਰ ਹੁਣ ਕਿਵੇਂ ਜਵਾਬ ਦੇਵਾਂ ਭੂਆ ਨੂੰ? ਕਹੂਗੀ ਪਹਿਲਾਂ ਕਹਿ ਤਾ ਵੀ ਪਏ ਨੇ।
ਤੂੰ ਕਹੇ ਵੀ ਉਹਨੇ ਟਰਾਲੀ ਦੇ ਦੇਣੇ ਹੈਗੇ, ਟਰਾਲੀਆਂ ਬਣਾਈ ਖੜਾ ਹੈਗਾ, ਉਹਦੇ ਦੇਣੇ ਆ ਟਰਾਲੀ ਵਾਲੇ ਦੇ, ਕਿ ਮੈਨੂੰ ਪਤਾ ਨਹੀਂ ਸੀ। ਤੂੰ ਹੋਰ ਐਂ ਗੱਲ ਚੋਂ ਨਿਕਲ ਜਾ, ਮੈਨੂੰ ਤੈਨੂੰ ਪਤਾ ਨਹੀਂ ਸਾਡੀ ਭੂਆ ਬਾਰੇ।
ਚੱਲ ਫਿਰ ਦੇਖਦੀ ਹਾਂ, ਹਾਂ ਕਹਿ ਦਿੰਦੀ ਹੈਗੀ। ਉਹ ਆਏ ਸੀ, ਮੈਨੂੰ ਹੁਣ ਜਵਾਬ ਦੇਣਾ ਜਾਂ ਔਖਾ ਹੋ ਜਾਊਗਾ, ਮੈਨੂੰ ਤਾਂ ਤਰਸ ਜਾ ਗਿਆ ਭੂਆ ਦਾ।
ਤੂੰ ਐਂ ਕਰੀਂ, ਜਾ ਕੇ ਉਹਦੇ ਕੋਲੇ ਬਹਿ ਜੀ, ਜਾ ਕੇ ਇਹ ਗੱਲ ਕਹੀ ਉਹਨੂੰ, ਕਹੇ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਉਹਨੇ ਟਰਾਲੀਆਂ ਦੇ ਪੈਸੇ ਦੇਣੇ ਆ ਟਰਾਲੀ ਵਾਲੇ ਨੂੰ, ਮਿਸਤਰੀ ਨੂੰ। ਕਿ ਕਹਿੰਦਾ ਸੀ ਮੈਂ ਪੈਸੇ ਦੇ ਕੇ ਆਉਣਾ, ਮੈਂ ਤਾਂ ਉਹਨੂੰ ਹਾਰ ਕੇ ਤੇਰਾ ਨਾਮ ਵੀ ਨਹੀਂ ਲੈਤਾ ਵੀ ਮੈਂ ਭੂਆ ਨੂੰ ਹਾਮੀ ਭਰਤੀ। ਗੱਲੀ ਬਾਤੀ ਕਰਾਂ, ਉਹਨੂੰ ਸਮਝਾ ਦੇ।
ਮੈਨੂੰ ਤਾਂ ਭੂਆ ਐਂ ਵੀ ਕਹਿੰਦੀ ਸੀ ਕਿ ਤੂੰ ਜੀਤ ਨੂੰ ਕਿ ਦੱਸੀ ਨਾ ਗਾ ਵੀ ਭੂਆ ਪੈਸੇ ਮੰਗਦੀ ਆ, ਕਿ ਮੈਨੂੰ ਚੋਰੀਓਂ ਹੀ ਦੇ ਦੇ।
ਬਸ ਫਿਰ ਆਹੀ ਤਾਂ ਗੱਲ ਸੀ। ਇਹਨੂੰ ਆਏ ਵੀ ਇਹਨੂੰ ਇੰਨਾ ਪਤਾ ਨਹੀਂ, ਇਹ ਮੈਨੂੰ ਚੱਕ ਕੇ ਫੜਾ ਦੂ, ਮੈਂ ਲੈ ਕੇ ਤਿੱਤਰ ਹੋ ਜੂੰਗੀ, ਮੁੜ ਕੇ ਪੈਸੇ ਪੂਸੇ ਨਹੀਂ ਆਉਂਦੇ। ਪਹਿਲਾਂ ਮਾਂ ਪਿਓ ਦੇਈ ਗਏ ਇਹਨਾਂ ਨੂੰ, ਫਿਰ ਮੈਂ ਵੀ ਪੰਜ ਛੇ ਵਾਰੀ ਲਾਜ ਰੱਖੀ ਇਹਦੀ ਵੀ ਚੱਲ ਅੱਜ ਅੱਜ ਨਾ ਮਰੇ ਤੇਰਾ, ਤੂੰ ਲੈ ਜਾ। ਆ ਹੁਣ ਅੱਜ ਫੇਰ ਤੇਰੇ ਸੱਤਵੀਂ ਵਾਰ ਆ ਗਈ। ਉਹ ਤਾਂ ਫਿਰ ਜਿਹਨੇ ਇੱਕ ਦਿਨ ਮਰਨਾ ਤਾਂ ਮਰੂਗਾ ਹੀ। ਇਹ ਕਰਦੀ ਹੈ ਡਰਾਮੇ, ਉਹੋ ਜਿਹੇ ਮੂਹਰੇ ਮੁੰਡੇ ਐ, ਦੁੱਕੀ ਨਹੀਂ ਮੋੜਦੇ ਉਹ।
ਉਹ ਤਾਂ ਗੱਲ ਤੇਰੀ ਠੀਕ ਆ, ਫਿਰ ਹੁਣ ਕੀ ਕਰਿਆ ਜਾਵੇ? ਹੁਣ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਹਾਂ ਕੀ ਨਾ ਹੁਣ ਭੂਆ ਨੂੰ।
ਤੂੰ ਬਸ ਹਾਂ ਜਿਹੜੀ ਗੱਲ ਤੈਨੂੰ ਦੱਸੀ ਇਸ ਗੱਲ ਤੇ ਨਿਕਲ ਜਾ, ਤੂੰ ਐਂ ਹਿਸਾਬ ਲਾ ਕੇ ਜੀਤ ਨੂੰ ਦੱਸੀ ਨਾ।
ਹੁਣ ਮੈਨੂੰ ਕੀ ਪਤਾ, ਮੈਂ ਤਾਂ ਮੈਂ ਕਿਹਾ ਚੱਲ ਭੂਆ ਨੇ ਵੈਸੇ ਕਹਿਤਾ ਹੋਣਾ ਗਾ ਵੀ ਚੱਲ ਚਾਰ ਦਿਨਾਂ ਦੀ ਗੱਲ ਆ ਗਈ, ਵੀ ਚੱਲ ਮੈਂ ਦੇ ਜੂੰਗੀ।
ਤੈਨੂੰ ਕੀ ਦੱਸਾਂ, ਬਥੇਰੀਆਂ ਚੇਪੀਆਂ ਲਾਉਣ ਜਾਣਦੀ ਐ ਉਹ ਤਾਂ, ਇੱਕ ਮਿੰਟ 'ਚ ਬੰਦੇ ਨੂੰ ਭਮਾ ਲਾਂਦੀ ਐ।
ਉਹ ਤਾਂ ਤੇਰੀ ਗੱਲ ਠੀਕ ਆ, ਪਹਿਲਾਂ ਵੀਰਪਾਲ ਨਾਲ ਵੀ ਲੜ ਕੇ ਹਟੀ ਹੈਗੀ। ਮੈਂ ਤਾਂ ਜਿਵੇਂ ਚੱਲ ਵੀਰਪਾਲ ਨੇ ਨਹੀਂ ਉਹ ਬੋਲ ਪਈ ਹੋਣੀ ਆ ਚੱਲ। ਹੁਣ
ਤੂੰ ਬਸ ਉਹ ਜਿਵੇਂ ਤੈਨੂੰ ਦੱਸਿਆ ਉਸੇ ਗੱਲ 'ਚ ਹੀ ਰਹਿ ਤੇ ਪੈਰ ਤੇ ਪਾਣੀ ਨਾ ਪੈਣ ਦੇ, ਨਹੀਂ ਇਹਨੇ ਲਏ ਕੇ ਬਿਨਾਂ ਹੱਲਣਾ ਨੀ ਗਾ। ਬਹੁਤ ਡਰਾਮੇਬਾਜ਼ ਐ।
ਉਹ ਤਾਂ ਠੀਕ ਆ।
ਹਾਂ ਆ ਜਾਣਾ, ਮੈਨੂੰ ਉੱਥੇ ਚਾਹ ਪਾ ਕੇ ਦੇ ਘੁੱਟ।
ਅੱਛਾ।
ਲੈ ਅੰਦਰ ਕਦੋਂ ਦਾ ਕੋਈ ਬੋਲੀ ਜਾਂਦਾ, ਮੈਨੂੰ ਲੱਗਦੀ ਜੀਤ ਆ ਗਿਆ। ਮੈਨੂੰ ਲੱਗਦੀ ਉਹਨੂੰ ਪਤਾ ਹੀ ਨਹੀਂ ਹਜੇ ਤੱਕ ਵੀ ਭੂਆ ਆਈ ਆ। ਲੈ ਆ ਆ ਗਿਆ ਜੀਤ। ਹੋਰ ਹਾਂ ਤਕੜੀ ਭਾਈ, ਤੂੰ ਦੱਸ ਜੀਤ ਕਿਵੇਂ ਆ?
ਹੋਰ ਤਕੜੀ ਆਂ ਭੂਆ? ਵਧੀਆ ਭੂਆ, ਹੋਰ ਦੱਸ। ਠੀਕ ਤੇ ਘਰੇ?
ਠੀਕ ਆ ਵਧੀਆ। ਠੀਕ ਆ ਵਧੀਆ ਘਰੇ। ਹੋਰ ਫਸਲਵਾੜੀ ਠੀਕ ਆ?
ਹਾਂ ਭੂਆ ਵਧੀਆ, ਤੁਸੀਂ ਦੱਸੋ ਆਪਣੇ ਕਿਵੇਂ?
ਵਧੀਆ ਵਧੀਆ।
ਤੇ ਆਪਣੇ ਉਹ ਲਵਪ੍ਰੀਤ ਵਰਗੇ ਕਿਵੇਂ?
ਵਧੀਆ ਸਾਰੇ ਪੁੱਤ, ਸਾਰੇ ਠੀਕ ਠਾਕ ਆ।
ਬਾਣ ਤਾਂ ਸਾਰੇ ਹੀ ਬੀਜਿਆ ਹੋਣਾ ਭੂਆ?
ਨਾ ਨਾ, ਥੋੜਾ ਕੁ ਬੀਜਿਆ ਕੇ ਥੋੜਾ ਠੇਕੇ ਤੇ ਦਿੱਤਾ ਗਾ।
ਅੱਛਾ, ਊਂ ਤਾਂ ਚੱਲ ਸਿੱਟ ਹੈ ਕਿ ਜਮਾ।
ਹਾਂ ਸੈੱਟ ਹੈ ਵਧੀਆ।
ਚਲੋ ਵਧੀਆ, ਸੁਣ ਚੰਗੀ ਗੱਲ ਹੈ।
ਖੈਰ ਸੁੱਖ ਰਾਜੀ ਬਾਜੀ ਵਧੀਆ।
ਹੁਣੀ ਆਈ ਸੀ ਭੂਆ ਜੀ?
ਹੋਰ ਤੂੰ ਦੱਸ। ਨਾ ਹੋ ਗਿਆ ਬਾਬਾ ਟਾਈਮ, ਰੋਟੀ ਵੀ ਖਾ ਲਈ, ਚਾਹ ਵੀ ਪੀ ਲਈ।
ਅੱਛਾ।
ਹਾਂ, ਤੂੰ ਕਿੱਥੇ ਗਿਆ ਸੀ?
ਮੈਂ ਮੰਡੀ ਗਿਆ ਸੀ ਭੂਆ।
ਟਾਈਮ ਬਾਵਾ ਲਾਇਆ ਆ ਹਨਾ। ਮੈਂ ਕਦੋਂ ਦੀ ਪੁੱਛੀ ਜਾਂਦੀ ਸੀ ਮਨਦੀਪ ਨੂੰ ਵੀ ਜੀਤ ਨਹੀਂ ਆਇਆਗਾ।
ਹਾਂ, ਬਾਜ਼ਾਰ 'ਚ ਭੂਆ ਮੱਲੋ ਮੱਲੀ ਟਾਈਮ ਲੱਗ ਜਾਂਦਾ, ਇੱਕ ਠੰਡ ਹੈ, ਗਿਆ ਮੋਟਰਸਾਈਕਲ ਤੇ ਸੀਗਾ, ਹੌਲੀ ਹੌਲੀ ਐ ਹੋ ਗਿਆ।
ਹਾਂ, ਫਿਰ ਤੂੰ ਗੱਡੀ ਤੇ ਵਗ ਜਾਣਾ ਸੀਗਾ ਜਦੋਂ ਤੈਨੂੰ ਪਤਾ ਇੰਨੀ ਠੰਡ ਹੈਗੀ।
ਉਹ ਬਸ ਐਵੇਂ ਪੰਗਾ ਲੈ ਲਿਆ, ਮੈਂ ਕਿਹਾ ਪੰਜ ਕਿਲੋਮੀਟਰ ਹੈਗੀ, ਹੁਣ ਜਾ ਵੜਦੇ ਆ।
ਅੱਛਾ, ਹੋਰ?
ਵਧੀਆ ਭੂਆ, ਚੱਲ ਮੈਂ ਮਾੜਾ ਜਿਹਾ ਸੰਨੀ ਚ ਹੱਥ ਮਾਰਿਆ, ਮੈਂ ਆ ਕੇ ਬਹਿਨਾ ਤੇਰੇ ਕੋਲ, ਚੰਗਾ।
ਚੰਗਾ। ਲੈ, ਇਹ ਤਾਂ ਮੇਰੇ ਨਾਲ ਕਿੰਨਾ ਵਧੀਆ ਬੋਲਿਆ ਮੇਰਾ ਭਤੀਜਾ ਤਾਂ। ਉਹੀ ਕੁੜੀ ਜੀ ਬਾਹਲਾ ਟੱਪਦੀ ਐ, ਉਹੀ ਬਾਹਲੀਆਂ ਸੁਣਾਉਂਦੀ ਐ ਮੈਨੂੰ।
ਅੰਦਰ ਬਹਿ ਜਾਂਦੀ ਭੂਆ, ਇੱਥੇ ਬੈਠੀ ਆ ਸਵੇਰ ਦੀ।
ਬਸ ਜਾਨੀ ਆਂ ਅੰਦਰ ਮੈਂ, ਧੁੱਪ ਜੀ ਸੀਗੀ ਇੱਥੇ ਤਾਂ ਬਹਿ ਗਈ।
ਹਾਂ, ਹੁਣ ਤਾਂ ਧੁੱਪ ਜੀ ਵੀ ਵਗ ਗਈ ਭੂਆ।
ਹਾਂ, ਮੱਚ ਜਾਣੀ ਠੰਡ ਜੀ ਬਾਹਲੀ ਹੋਈ ਪਈ ਆ ਹਨਾ।
ਹੂੰ ਭੂਆ ਮੈਂ ਤੈਨੂੰ ਐਂ ਕਹਿੰਦੀ ਸੀਗੀ ਕਿ ਪੈਸੇ ਤਾਂ ਘਰੇ ਪਏ ਸੀਗੇ, ਮੈਨੂੰ ਨਹੀਂ ਸੀਗਾ ਪਤਾ ਜੀਤ ਨੇ ਨਾ ਟਰਾਲੀ ਕਰਨ ਦਿੱਤੀ ਹੋਈ ਹੈਗੀ ਤੇ ਉਧਰ ਦੇਣੇ ਨੇ ਇਹਨੇ ਪੈਸੇ।
ਹਾਂ ਹਾਂ ਹੂੰ
ਹੁਣ ਬੇਵੱਸ ਆ ਮੇਰੀ ਤਾਂ ਪੈਸਿਆਂ ਕਨੀਓ।
ਅੱਛਾ। ਤੂੰ ਦੱਸਤਾ ਜੀਤ ਨੂੰ?
ਫਿਰ ਭੂਆ ਹੁਣ ਐਂ ਤਾਂ ਮੈਂ ਦੱਸਣਾ ਹੀ ਸੀਗਾ, ਮੈਂ ਕੀ ਆ ਮਗਰੋਂ ਲੋੜ ਨਾ ਪੈ ਗਈ ਪੈ ਜੇ। ਇਹ ਤਾਂ ਵਧੀਆ ਹੋ ਗਿਆ, ਚੱਲ ਮੈਂ ਜੀਤ ਨੂੰ ਪੁੱਛ ਲਿਆ, ਜੇ ਕਿਤੇ ਮੈਂ ਤੈਨੂੰ ਫੜਾਉਣ ਦੀ, ਜੀਤ ਨੇ ਤਾਂ ਬਾਅਦ ਚ ਮੇਰੇ ਤੋਂ ਪੈਸੇ ਮੰਗਣੇ ਸੀ ਜਦੋਂ ਟਰਾਲੀ ਆਏ ਨੂੰ ਦੇਣੇ ਸੀ, ਐਵੇਂ ਫਿਰ ਕਲੇਸ਼ ਪੈਂਦਾ ਭੂਆ।
ਤੂੰ ਦੱਸਣਾ ਨਹੀਂ ਸੀਗਾ ਜੀਤ ਨੂੰ, ਜਦੋਂ ਮੈਂ ਤੈਨੂੰ ਕਹੀ ਦਿੱਤਾ ਸੀਗਾ, ਤੈਨੂੰ ਮੇਰੇ ਤੇ ਯਕੀਨ ਹੀ ਨਹੀਂ ਸੀਗਾ।
ਗੱਲ ਯਕੀਨ ਦੀ ਨਹੀਂ ਭੂਆ, ਮੈਨੂੰ ਵੀ ਐਂ ਸੀ ਨਾ ਵੀ ਲੋੜ ਪਊਗੀ ਪੈਸਿਆਂ ਦੀ, ਜ਼ਰੂਰ ਪਊਗੀ, ਉਹੀ ਗੱਲ ਪਏਗੀ ਲੋੜ ਪੈਸਿਆਂ ਦੀ।
ਉਹ ਜਵਾਬ ਦੇ ਗਿਆ ਹੁਣ।
ਉਹ ਤਾਂ ਕਹਿੰਦਾ ਫਿਰ ਮੈਂ ਉੱਧਰ ਭਰਨੇ ਨੇਗੇ, ਕਹਿੰਦਾ ਉੱਧਰ ਦੇਣੇ ਨੇਗੇ।
ਅੱਛਾ, ਫਿਰ ਨਹੀਂ ਹੱਲ ਹੁੰਦਾ ਹੁਣ ਕੋਈ?
ਹੋਰ ਤਾਂ ਨਹੀਂ ਭੂਆ ਕੋਈ ਹੱਲ ਹੈਗਾ ਗਾ।
ਮੈਂ ਕਿਹੜਾ ਤੁਹਾਡੇ ਪੈਸੇ ਰੱਖਣੇ ਸੀਗੇ ਮਨਦੀਪ, ਮੈਂ ਤਾਂ ਮੋੜ ਹੀ ਜਾਂਦੀ।
ਲੈ ਭੂਆ, ਮੈਂ ਕਿਹੜਾ ਤੈਨੂੰ ਐਂ ਕਹਿੰਦੀ ਵੀ ਤੂੰ ਪੈਸੇ ਰੱਖਣੇ ਸੀ ਜਾਂ ਮੋੜਦੀ ਨਹੀਂ ਸੀਗੀ, ਮੈਂ ਤੈਨੂੰ ਇਹ ਗੱਲ ਤਾਂ ਆਖੀ ਓ ਨਹੀਂ ਹੈਗੀ।
ਫਿਰ ਤੂੰ ਗਲਤ ਕੀਤਾ, ਦੱਸਣਾ ਨਹੀਂ ਸੀਗਾ ਜੀਤ ਨੂੰ। ਹੁਣ ਮੈਂ ਕੀ ਤੋਂ ਮੰਗਾ ਪੁੱਤ, ਮੇਰਾ ਤਾਂ ਹੈ ਵੀ ਨਹੀਂ ਕੋਈ। ਉਹ ਦੂਜਾ ਭਾਈ ਵੀ ਤੇਰੇ ਸਾਹਮਣੇ ਬੋਲਦਾ ਨੀਗਾ, ਨਹੀਂ ਉਹਦੇ ਤੋਂ ਮੰਗ ਲੈਂਦੀ। ਤੇ ਮੈਂ ਐਂ ਡਰ ਲੱਗਦਾ ਗਾ ਪੁੱਤ ਤੋਂ ਵੀ ਕਿਤੇ ਅਮ, ਪੁੱਤ ਨਾ ਕੁਛ ਕਰ ਬੈਠੇ ਜੇ ਨਾ ਪੈਸਿਆਂ ਦਾ ਹੱਲ ਹੋਇਆ।
ਚਲ ਐਂ ਤਾਂ ਭੂਆ ਕੀ ਕਹਿੰਦਾ ਬੋਲਣ ਨੂੰ,
ਉਹਨੂੰ ਤਾਂ ਮੈਂ ਕਿਹਾ ਮੈਂ ਜ਼ਰੂਰ ਹੱਲ ਕਰਕੇ ਲਿਆਉਂਗੀ।
ਤੂੰ ਐਂ ਕਰਨਾ ਭੂਆ, ਫਿਰ ਤੂੰ ਆਪਦੀ ਨੂੰਹ ਨਾਲ ਗੱਲ ਕਰ ਲੈ, ਉਹਨੂੰ ਕਹਿ ਦੇ ਵੀ ਚੱਲ ਆਪਦੇ ਪੇਕਿਆਂ ਤੋਂ ਮੰਗ ਲੂਗੀ। ਐਂ ਕੀ ਹੁੰਦਾ ਫਿਰ, ਰਿਸ਼ਤੇਦਾਰ ਐਂ ਹੀ ਕੰਮ ਆਉਂਦੇ ਹੁੰਦੇ ਆ।
ਉਹਨਾਂ ਨੂੰ ਤਾਂ ਨਹੀਂ ਮੈਂ ਕਹਿੰਦੀ,
ਐਂ ਤਾਂ ਕੀ ਹੁੰਦਾ ਭੂਆ ਫਿਰ ਲੋੜ ਵੇਲੇ ਤਾਂ।
ਉਹ ਆਪ ਹੀ ਸੋਚ ਲੈਂਦੀ। ਉਹਨੇ ਤਾਂ ਫਿਰ ਮੈਨੂੰ ਕਾਹਤੋਂ ਫੋਨ ਕਰਾਇਆ?
ਉਹਨੂੰ ਤਾਂ ਫਿਰ ਐਂ ਹੋਊਗਾ ਨਾ ਵੀ ਚੱਲ ਦੇ ਦੂਗਾ, ਵੀ ਚੱਲ ਮਾਮੇ ਕੇ ਦੇ ਦੇਣਗੇ। ਹੁਣ ਉਹਨੂੰ ਇਹ ਤਾਂ ਨਹੀਂ ਪਤਾ ਵੀ ਉਹਨਾਂ ਨੂੰ ਵੀ ਲੋੜ ਹੈਗੀ।
ਮੈਂ ਹੁਣ ਕੀ ਕਰਾਂ, ਕੀ ਤੋਂ ਮੰਗਾ ਯਾਰ, ਕੋਈ ਵੱਸ ਨਹੀਂ ਚੱਲਦਾ ਹੈਗਾ।
ਦੇਖ ਲਾ ਭੂਆ ਕਿਸੇ ਪਾਸੇ ਜੇ ਹੋਰ ਕੋਈ ਫਾਹ ਪੈਂਦਾ ਤਾਂ ਮੈਂ ਤਾਂ ਕਹਿੰਦੀ ਹਾਂ ਕਰ ਲਾ ਹੱਲ ਕਿਸੇ ਪਾਸੇ ਹੋਰ।
ਤੂੰ ਕੋਈ ਹਰ ਹੱਲ ਕਰ ਨਹੀਂ ਸਕਦੀ ਗੀ? ਕਿਸੇ ਤੋਂ ਹੋਰ ਧਾਰੇ ਧੂਰੇ ਫੜ ਕੇ ਪੁੱਤ ਬਣ ਕੇ ਮੈਂ ਮੋੜ ਜੂੰਗੀ ਜਿਵੇਂ ਲੈ ਕੇ ਜਾਊਂਗੀ।
ਭੂਆ ਮੈਂ ਹੁਣ ਹੋਰ ਕਿਤੋਂ ਹੱਲ ਕਰਾਂ, ਹੁਣ ਮੇਰੇ ਵੀ ਕੋਈ ਹੈ ਨਹੀਂ ਹੱਥ ਵੱਸ ਵੀ ਮੈਂ ਕਿਸੇ ਤੋਂ ਲੈ ਕੇ ਦੇ ਦਾਂ ਤੈਨੂੰ।
ਕੀ ਕਰਾਂ ਹੁਣ ਦੱਸ, ਕਿੱਧਰ ਜਾਵਾਂ ਮੈਂ? ਡਰ ਵੀ ਲੱਗੀ ਜਾਂਦਾ, ਪਿੰਡੋਂ ਵੀ ਪਿੱਛੋਂ ਡਰ ਲੱਗੀ ਜਾਂਦਾ ਗਾ।
ਤੂੰ ਦੂਜੇ ਮਾਮੇ ਕਿਆਂ ਨਾਲ ਗੱਲ ਕਰਕੇ ਦੇਖ ਲੈ ਕੀ ਇਹ ਦੇ ਹੀ ਦੇਣ।
ਨਾ। ਨਹੀਂ, ਉਹਨਾਂ ਦੇ ਨੀ ਮੈਂ ਜਾਂਦੀ ਗੀ।
ਤੂੰ ਤਾਂ ਭੂਆ ਆਪ ਹੀ ਕਹੀ ਜਾਂਦੀ ਕਿ ਗੱਲ ਤਾਂ ਕਰਕੇ ਦੇਖ ਲੈ ਕੀ ਇਹ ਦੇ ਹੀ ਦੇਣ।
ਨਾ ਨਾ ਨਾ, ਉਹਨਾਂ ਨੇ ਨਹੀਂ ਦੇਣੇ, ਮੈਨੂੰ ਪਤਾ। ਜਦੋਂ ਵਰਤ ਵਰਤੇਵਾ ਹੀ ਹੈ ਨਹੀਂ ਮਨਦੀਪ, ਉਹ ਕਿਵੇਂ ਦੇ ਦੇਣਗੇ ਪੈਸੇ? ਜਦੋਂ ਮੈਂ ਕਹਿ ਕਿੰਨਾ ਚਿਰ ਹੋ ਗਿਆ ਤੁਹਾਡੇ ਇੱਥੇ ਆਈ ਬੈਠੀ ਨੂੰ, ਮੈਂ ਗਈ ਉਹਨਾਂ ਦੇ ਘਰੇ?
ਉਹ ਤਾਂ ਠੀਕ ਆ ਭੂਆ, ਫਿਰ ਹੁਣ
ਨਾਲੇ ਭਾਈ ਤੇਰੀ ਚਾਚੀ ਦਾ ਸੁਭਾਅ ਨਹੀਂ ਹੈਗਾ ਉਹਦਾ।
ਉਹ ਤਾਂ ਠੀਕ ਆ ਭੂਆ, ਫਿਰ ਹੁਣ ਫਿਰ ਮੈਂ ਕੀ ਕਰਾਂ?
ਕਰ ਪੁੱਤ ਬਣ ਕੇ ਹੱਲ ਤੂੰ ਹੀ ਕਰ, ਥੋੜਾ ਮੋਟਾ ਤਾਂ ਕਰ।
ਫਿਰ ਭੂਆ ਜਿੰਨੇ ਪੈਸੇ ਤੂੰ ਮੰਗਦੇ ਇੰਨੇ ਤਾਂ ਮੇਰੇ ਕੋਲ ਹੈ ਵੀ ਹੈ ਨਹੀਂ। ਹੁਣ ਮੇਰੇ ਕੋਲ ਤਾਂ ਆਹੀ ਹੈਗਾ ਬਸ ਪੰਦਰਾਂ ਕੁ ਹਜ਼ਾਰ ਹੀ ਆ, ਪੰਦਰਾਂ ਕੁ ਹਜ਼ਾਰ ਨਾਲ ਫਿਰ ਤੇਰਾ ਕੋਈ ਹੱਲ ਹੋਣਾ ਨਹੀਂ ਗਾ। ਉਹ ਵੀ ਹੁਣ ਭੂਆ ਮੈਂ ਹੋਰ ਕਿੱਥੋਂ ਕਰਾਂ?
ਥੋੜੇ ਜਿਹੇ ਹੋਰ ਕਰ ਦੇ।
ਆਹ ਵੀ ਬਸ ਮੈਂ ਇਹ ਕਦੇ ਮੇਰੀ ਮਾਂ ਦੇ ਦਿੰਦੀ ਸੀ, ਕਦੇ ਕੱਪੜਾ ਲੀੜਾ ਲਿਆਉਣ ਚੋਂ ਐਂ ਬਚ ਬੁਚ ਜਾਂਦੇ ਸੀ ਕੁਛ, ਤਾਂ ਮਾੜੇ ਜਿਹੇ ਹੀ ਜੋੜੇ ਸੀ। ਮਾਂ ਕਈ ਵਾਰ ਲੋੜ ਪੈ ਜਾਂਦੀ ਹੈ, ਖੜੇ ਪੈਰ ਪਤਾ ਹੀ ਨਹੀਂ ਹੁੰਦਾ ਗਾ। ਚਲ ਉਹਨਾਂ 'ਚੋਂ ਮੈਂ ਤੈਨੂੰ ਉਹ ਦੇ ਦਿੰਦੀ ਹਾਂ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਨਾਲ ਤਾਂ ਪੁੱਤ ਕੁਛ ਨਹੀਂ ਹੋਣਾਗਾ। ਨਾ ਮੇਰੀ ਧੀ ਐ ਨਾ ਕਰ, ਥੋੜੇ ਜਿਹੇ ਹੋਰ ਕਰ ਲੈ।
ਹੋਰ ਭੂਆ ਮੈਂ ਹੁਣ ਕੀ ਤੋਂ ਪੁੱਛਾਂ?
ਤੈਨੂੰ ਪਤਾ ਜੇ ਮਾਂ ਨੂੰ ਇੰਨੀ ਧਮਕੀ ਮਿਲ ਜੇ ਪੁੱਤ ਦੀ, ਕਿੰਨਾ ਕੀ ਦਿਲ ਤੇ ਬੀਤਦੀ ਆ ਹਨਾ। ਮੈਨੂੰ ਡਰ ਲੱਗੀ ਜਾਂਦਾ, ਮੈਂ ਛੇਤੀ ਜਾਵਾਂ ਜੇ ਤੂੰ ਮੈਨੂੰ ਪੈਸੇ ਦੇਵੇਂ।
ਐਂ ਤਾਂ ਹੈ ਭੂਆ, ਡਰ ਤਾਂ ਹੋ ਜਾਂਦਾ ਜਦੋਂ ਐਡੀ ਗੱਲ ਕਹਿਤੀ। ਹੁਣ ਡਰ ਤਾਂ ਮੈਨੂੰ ਵੀ ਲੱਗੀ ਜਾਂਦਾ ਗਾ ਵੀ ਕੋਈ ਗੱਲ ਨਾ ਹੋ ਜੇ।
ਜੇ ਤੂੰ ਪੈਸੇ ਮੈਨੂੰ ਦਿੱਤੇ ਵੀ, ਪਰ ਉਹ ਕੁੜੀ ਜੀ ਨੂੰ ਨਾ ਦੱਸੀ ਜਮਾਂ ਵੀ, ਉਹ ਤਾਂ ਮੇਰੇ ਗਲ ਹੀ ਪੈ ਜਾਊਗੀ। ਮੇਰਾ ਤਾਂ ਇੱਥੋਂ ਨਿਕਲਣਾ ਔਖਾ ਕਰ ਦੂ ਮੈਨੂੰ ਤਾਂ ਉਹ।
ਚੱਲ ਕੋਈ ਨਾ ਭੂਆ, ਫਿਰ ਹੁਣ ਤਾਂ ਮੈਂ ਨਹੀਂ ਦੱਸਦੀ, ਫਿਰ ਮੈਂ ਹੁਣ ਜਾਂ ਤਾਂ ਫਿਰ ਆਪਦੀ ਮਾਂ ਨੂੰ ਪੁੱਛ ਲੈਂਦੀ ਹਾਂ। ਹੋਰ ਮੈਂ
ਮੈਨੂੰ ਨਹੀਂ ਪਤਾ ਪੁੱਤ ਬਣ ਕੇ ਕਰਕੇ ਦੇ ਹੱਲ, ਤੂੰ ਹੀ ਕਰੇਂਗੀ ਹੱਲ। ਤੇਰੇ ਤੱਕ ਹੀ ਮੈਨੂੰ ਉਮੀਦ ਹੈ, ਤਾਂ ਹੀ ਮੈਂ ਤੈਨੂੰ ਕਿਹਾ ਸੀਗਾ।
ਚੱਲ ਭੂਆ ਪੰਦਰਾਂ ਕੁ ਤਾਂ ਮੇਰੇ ਕੋਲ ਪਿਆ, ਦਸ ਕੁ ਚੱਲ ਮੈਂ ਹੋਰ ਪੁੱਛ ਲੈਂਦੀ ਹਾਂ। ਪੱਚੀ ਕੁ ਦਾ ਤੇਰਾ ਹੱਲ ਕਰ ਦੂੰ, ਬਾਹਲਾ ਤਾਂ ਨਹੀਂ ਮੈਥੋਂ ਹੁੰਦਾ ਹੈਗਾ। ਜੇ ਦੇਖ ਲੈ ਪੱਚੀ ਕੁ ਨਾਲ ਸਾਰ ਲੇਂਗੀ।
ਚੱਲ ਫਿਰ ਸਾਰਨਾ ਹੀ ਪਊਗਾ, ਫਿਰ ਕਿਸੇ ਤੋਂ ਹੋਰ ਪੁੱਛੂੰ ਜਾ ਕੇ, ਪਿੰਡੋਂ ਪੁੱਛੂੰਗੀ।
ਚੱਲ ਕੋਈ ਨਾ ਭੂਆ, ਫਿਰ ਮੈਂ ਤੈਨੂੰ ਜਾਂਦੀ ਹੋਈ ਨੂੰ ਫੜਾ ਦੂੰਗੀ ਮੈਂ ਪੈਸੇ ਬੜੇ।
ਦੱਸੀ ਨਾ ਇਹਨਾਂ ਕੋਲੇ ਚੰਗਾ, ਨਾ ਜੀਤ ਕੋਲੇ ਤੇ ਨਾ ਵੀਰਪਾਲ ਕੋਲੇ।
ਕੋਈ ਨਾ ਭੂਆ ਨੂੰ ਮੈਂ ਨਹੀਂ ਦੱਸਦੀ, ਪਰ ਤੂੰ ਆਇਆ ਨਾ ਜੇ ਮੈਂ ਲੈ ਕੇ ਗਈ ਮੈਨੂੰ ਉਹ ਵੀ ਮੋੜ ਦੀ ਕੀ ਹੈ।
ਮੈਂ ਉਵੇਂ ਮੋੜ ਜੂੰਗੀ ਹਾਂ।
ਆਇਆ ਨਾ ਕਈ ਵਾਰ ਮੈਨੂੰ ਵੀ ਲੋੜ ਪੈ ਜਾਂਦੀ ਹੁੰਦੀ ਹੈ, ਘਰੇ ਪੈਸਾ ਵੀ ਨਹੀਂ ਹੁੰਦਾ ਤੇ ਪੈਸਿਆਂ ਦੀ ਲੋੜ ਵੀ ਹੁੰਦੀ ਹੈ, ਫਿਰ ਐਂ ਔਖਾ ਹੋ ਜਾਂਦਾ।
ਉਹ ਤਾਂ ਤੇਰੀ ਗੱਲ ਠੀਕ ਹੈਗੀ ਹਾਂ। ਚੱਲ ਫਿਰ ਮੈਂ ਤਿਆਰੀ ਕਰਾਂ ਜਾਣ ਦੀ।
ਚੱਲ ਕੋਈ ਨਾ ਭੂਆ। ਹਾਂ ਚੱਲ ਕੋਈ ਨਾ, ਮੈਂ ਦੇਖਦੀ ਹਾਂ ਵੀਰਪਾਲ ਕਿੱਥੇ ਹੈਗੀ, ਜੇ ਵੀਰਪਾਲ ਅੰਦਰ ਨਾ ਹੋਈ ਤਾਂ ਮੈਂ ਤੈਨੂੰ ਲਿਆ ਕੇ ਫੜਾਉਣੀ ਹੈਗੀ।
ਹਾਂ ਉਹਨੂੰ ਦੇਖ ਲਈ ਹਨਾ।
ਹਾਂ ਉਹਨੂੰ ਦੇਖਦੀ ਹਾਂ ਮੈਂ।
ਲੈ ਕੁਛ ਨਾ ਕੁਛ ਹੱਲ ਤਾਂ ਮੇਰੇ ਕਰ ਹੀ ਦਿੱਤਾ ਜੇ ਮੈਂ ਵਾਸਤੇ ਪਾਏ ਸੀ ਇਹਦੇ ਕੋਲੇ, ਤੇ ਆਪਾਂ ਕਿਹੜਾ ਮੋੜਨੇ ਆ ਫਿਰ।
ਮਨਦੀਪ, ਮਨਦੀਪ, ਆ ਜਾ ਪੁੱਤ, ਆ ਜਾ ਧੀਏ, ਮੈਂ ਜਾਣਾਗਾ, ਕਵੇਲਾ ਹੋਈ ਜਾਂਦਾ।
ਆ ਗਈ ਭੂਆ, ਲੈ ਆ ਤਾਂ ਤੇਰਾ ਲਿਫਾਫਾ ਹੈਗਾ।
ਹਮ, ਤੇ ਮੇਰੇ ਕੱਪੜੇ।
ਮੈਨੂੰ ਤਾਂ ਇਹ ਸੀਗਾ ਮੇਰੇ ਕੋਲ ਪੱਚੀ ਕੁ ਹਜ਼ਾਰ ਰੁਪਈਆ ਹੈਗਾ, ਦਸ ਕੁ ਹਜ਼ਾਰ ਦੂਜੇ ਦੇ ਬਟੂਏ 'ਚ ਪਿਆ ਸੀਗਾ, ਤੈਨੂੰ ਮੈਂ ਚਾਲੀ ਕੁ ਹਜ਼ਾਰ ਰੁਪਈਆ ਕਰਤਾ।
ਹਾਂ,
ਭੂਆ ਬਣ ਕੇ ਜਿਵੇਂ ਲੈ ਕੇ ਗਏ ਨਾ ਉਵੇਂ ਫੜਾ ਦੇ।
ਚੰਗਾ।
ਨਾ ਮੈਂ ਵੀਰਪਾਲ ਤੋਂ ਚੋਰੀਆਂ ਦਿੱਤਾ, ਜੇ ਉਹਨੂੰ ਪਤਾ ਲੱਗ ਗਿਆ।
ਉਹਨੂੰ ਨਾ ਦੱਸੀ ਚੰਗਾ।
ਚੱਲ ਭੂਆ, ਹੁਣ ਦਸ ਕੁ ਹਜ਼ਾਰ ਹੀ ਘੱਟ ਰਹਿ ਗਿਆ, ਹੁਣ ਦਸ ਕੁ ਹਜ਼ਾਰ ਦਾ ਤੂੰ ਹੱਲ ਕਰ ਲਈ।
ਹਮ, ਠੀਕ ਆ।
ਚਾਹ ਪਾਣੀ ਤੇ ਹੋਰ ਪੀ ਜਾਂਦੀ ਭੂਆ।
ਬਸ ਚਾਹ ਤਾਂ ਹੁਣ ਪੀ ਲਈ, ਚਾਹ ਤਾਂ ਬਹੁਤ ਵਾਰੀ, ਤੇ ਹੁਣ ਮੇਰੀ ਬੱਸ ਨਾ ਲੰਘ ਜੇ, ਤੇ ਹੁਣ ਮੈਨੂੰ ਜਾਣ ਦੇ। ਹੈਂ।
ਚੱਲ ਜਾ ਕੇ ਭੂਆ ਫਿਰ ਫੋਨ ਕਰਦੀ ਜਦੋਂ ਪਹੁੰਚ ਗਈ। ਚੰਗਾ।
ਹਾਂ, ਮੈਂ ਤੈਨੂੰ ਫੋਨ ਕਰ ਦੂੰਗੀ। ਚੰਗਾ।
ਹੁਣ ਜਾ ਕੇ ਕਿਸ਼ਤ ਭਰ ਦਿਓ ਕਿਤੇ ਜਾ ਕੇ, ਹੁਣ ਘਰੀ ਨਾ ਚਲਾ ਚਲੂ ਦਿਓ।
ਚੰਗਾ। ਨਹੀਂ ਨਹੀਂ, ਘਰੇ ਨਹੀਂ ਚਲਾਉਂਦੇ ਪੁੱਤ, ਭਰਾਂਗੇ। ਮੈਂ ਤੇਰਾ ਅਹਿਸਾਨ ਕਦੇ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ ਪੁੱਤ।
ਹੋਰ ਚੱਲ ਕੋਈ ਨਾ ਭੂਆ, ਆਸਾਨ ਤਾਂ ਕੀ ਹੈ, ਜੇ ਹੈਗੇ ਸੀ ਤੈਨੂੰ ਮੈਂ ਤਾਂ ਹੀ ਦੇ ਤੇ।
ਚੱਲ ਠੀਕ ਆ।
ਚੱਲ ਕੀ ਹੁੰਦਾ, ਮੇਰੇ ਕੋਲ ਪਏ ਕਿਹੜਾ ਪੈਸੇ ਵੱਧਦੇ ਸੀਗੇ, ਨਾਲ ਹਜੇ ਮੈਨੂੰ ਕਿਹੜਾ ਲੋੜ ਆ। ਭੂਆ ਦਾ ਵਿਚਾਰੀ ਦਾ ਕੋਈ ਮਸਲਾ ਹੱਲ ਹੋ ਜੂਗਾ, ਜਦੋਂ ਕਹੀ ਜਾਂਦੀ ਆ ਮੈਂ ਮੋੜ ਦੂੰਗੀ, ਚੱਲ ਮੋੜ ਦੂੰਗੀ। ਕੀ ਆ, ਚਾਰ ਦਿਨਾਂ ਦੀ ਗੱਲ ਆ, ਚੱਲ ਨਾ ਦੱਸੂਗੀ ਵੀਰਪਾਲ ਨੂੰ, ਹੋਰ ਕੀ ਹੈਗਾ।
ਭਾਬੀ।
ਹਾਂ ਵੀਰਪਾਲ, ਕੀ ਹੋ ਗਿਆ?
ਹਾਏ ਹਾਏ, ਠੰਡੀ ਬੜੀ ਹੋਈ ਪਈ। ਕੀ ਹੋ ਗਿਆ? ਨਾਲੇ ਭੂਆ ਨੀ ਦੀਂਦੀ, ਕਿੱਧਰ ਭੱਗ ਗਈ?
ਤੈਨੂੰ ਪਤਾ ਨਹੀਂ ਵੀਰਪਾਲ, ਭੂਆ ਤਾਂ ਵਗ ਗਈ।
ਭੱਗ ਗਈ ਭੂਆ?
ਕਿਉਂ ਮਿਲੀ ਨਹੀਂ ਤੂੰ ਭੂਆ ਨੂੰ?
ਮੈਂ ਕਿੱਥੋਂ ਮਿਲੀ ਆ, ਮੈਂ ਤਾਂ ਪਸ਼ੂਆਂ 'ਚ ਫਿਰਦੀ ਸੀ। ਨਾਲੇ ਭੂਆ ਐਡੀ ਛੇਤੀ ਕਿਵੇਂ ਵਗ ਗਈ? ਮੈਨੂੰ ਤਾਂ ਕਹਿੰਦੀ ਸੀ ਮੈਂ ਲਾ ਕੇ ਜਾਊਂਗੀ ਮਹੀਨਾ। ਐਡੀ ਛੇਤੀ ਕੀ ਹੋ ਗਿਆ ਉਹਨੂੰ ਜਾਣ ਨੂੰ ਦੱਸ? ਉਹ ਤਾਂ ਨਿਕਲਦੀ ਨਹੀਂ ਹੁੰਦੀ ਘਰੋਂ, ਅੱਜ ਕਿਵੇਂ ਵਗ ਗਈ?
ਕਹਿੰਦੀ ਤਾਂ ਸੀ ਵੀਰਪਾਲ ਮਹੀਨਾ, ਹੁਣ ਤੈਨੂੰ ਪਤਾ ਤਾਂ ਹੈਗਾ ਉਹਦੇ ਮੁੰਡੇ ਦਾ ਫੋਨ ਨਹੀਂ ਆਇਆ ਸੀਗਾ ਬਾਈ ਦਾ, ਉਹ ਤਾਂ ਕਰਕੇ ਟੈਨਸ਼ਨ ਜੀ ਲੈ ਕੇ ਫਿਰ ਮੁੜ ਗਈ, ਕਹਿੰਦੀ ਕੀ ਆ ਕੋਈ ਹੋਰ ਨਾਲ ਗੱਲਬਾਤ ਹੋ ਜੇ, ਕਹਿੰਦੀ ਚੱਲ ਮੈਂ ਵਗ ਹੀ ਜਾਂਦੀ ਆ।
ਅੱਛਾ, ਚੱਲ ਚੰਗਾ ਹੋ ਗਿਆ ਬਾਕੀ। ਮੈਨੂੰ ਤਾਂ ਐ ਸੀਗਾ ਵੀ ਪੈਸੇ ਲੈ ਕੇ ਹੀ ਘਰੋਂ ਨਿਕਲੂਗੀ। ਸ਼ੁਕਰ ਆ ਪਰਾਂ ਰੋਟੀ ਲੱਗੀ ਮਗਰੋਂ ਲਹੀ। ਪੈਸੇ ਪੂਸੇ ਤਾਂ ਨਹੀਂ ਦਿੱਤੇ ਭਾਬੀ ਉਹਨੂੰ ਵੀਰੇ ਨੇ ਕਿਤੇ? ਕਿਤੇ ਕੀ ਆ ਵੀਰੇ ਤੋਂ ਪੈਸੇ ਦਵਾਤੇ ਹੋਣ ਤੂੰ?
ਨਾ ਵੀਰਪਾਲ, ਮੈਂ ਪੈਸੇ ਕਿੱਥੋਂ ਦੇ ਤੇ ਹੁਣ ਮੇਰੇ ਕੋਲ ਕਿਹੜਾ ਪੈਸੇ ਹੈਗੇ ਸੀ, ਜਿਹੜੇ ਉਹ ਹੈਗਾ ਸੀ ਪੰਜਾਹ ਹਜ਼ਾਰ, ਉਹ ਤੇਰੇ ਬਾਈ ਨੇ ਟਰਾਲੀ ਦਾ ਦੇਣਾ ਸੀਗਾ, ਤੈਨੂੰ ਪਤਾ ਤਾਂ ਹੈਗਾ ਆਪਾਂ ਨੇ ਟਰਾਲੀ ਬਣਵਾਈ ਆ।
ਚੱਲ ਵਧੀਆ ਹੋ ਗਿਆ, ਉਹਨੂੰ ਭਾਬੀ ਪਤਾ ਲੱਗ ਗਿਆ ਅਸਲ 'ਚ ਤਾਂ ਵੀ ਹੁਣ ਇੱਥੇ ਨਹੀਂ ਦਾਲ ਗਲਦੀ, ਮੈਨੂੰ ਨਹੀਂ ਪੈਸੇ ਪੂਸੇ ਮਿਲਦੇ, ਤਾਂ ਹੀ ਟੱਪ ਗਈ। ਆਈ ਤਾਂ ਉਹ ਕਿਸੇ ਚਾਲ ਨਾਲ ਹੀ ਸੀ ਵੀ ਮੈਂ ਪੈਸੇ ਲੈ ਜੂੰਗੀ। ਨਾ ਬੰਦਾ ਪੁੱਛਣ ਵਾਲਾ ਹੋਵੇ, ਹੁਣ ਕੀ ਉਹਦੀਆਂ ਨੋਹਾਂ ਬੋਲਣ ਲੱਗ ਗਈਆਂ।
ਚੱਲ ਕੋਈ ਨਾ ਵੀਰਪਾਲ, ਤੂੰ ਵੀ ਨਾ ਐਂ ਕਰਿਆ ਕਰ, ਚੱਲ ਜੇ ਉਹਨੂੰ ਆਪਣੇ ਤੇ ਆਸ ਸੀ ਉਹ ਫੇਰ ਹੀ ਮੰਗਦੀ ਸੀ। ਹੁਣ ਮਨ ਤਾਂ ਮੇਰਾ ਵੀ ਦੁਖੀ ਹੋਇਆ ਵੀ ਵਿਚਾਰੀ ਲੈ ਖਾਲੀ ਹੱਥ ਗਈ ਆ, ਪੇਕਿਆਂ ਦੀ ਆਸ ਹੁੰਦੀ ਆ ਧੀਆਂ ਨੂੰ।
ਚੱਲ ਕੋਈ ਨੀ। ਉਹ ਭਾਬੀ ਮਨ ਨਾ ਦੁਖੀ ਕਰ, ਤੈਨੂੰ ਨੀ ਹਜੇ ਉਹਦਾ ਪਤਾ। ਚੱਲ ਕੋਈ ਨੀ, ਕਰ ਲਾ ਕੰਮ ਕੁੰਮ, ਵਧੀਆ ਹੋ ਗਿਆ ਬਾਗੀ, ਆਪਾਂ ਨੂੰ ਕੀ, ਆ ਜਾ।
ਚੱਲ।